ਤੁਸੀਂ ਕਿਸ ਤਰੀਕੇ ਨਾਲ ਆਏ ਇਸ ਚੀਜ਼ ਦੇ ਵਿੱਚ, trading ਦੇ ਵਿੱਚ? ਤੁਸੀਂ ਜੇ ਐਮਕਾਮ ਕੀਤੀ, ਫਿਰ ਉਸ ਤੋਂ ਬਾਅਦ ਇੰਨੀ ਪੜ੍ਹਾਈ ਕਰਕੇ ਸਿੱਧਾ trading ਦੇ ਵਿੱਚ, ਬੰਦਾ ਕਹਿੰਦਾ ਵੀ ਬਿਜ਼ਨਸ ਕਰਨਾ ਕੋਈ ਹੋਰ ਤਰੀਕੇ ਨਾਲ ਕਰਦੇ ਹਾਂ ਆਪਾਂ।
ਤੇ ਨਿਊਜ਼ ਦੇ ਵਿੱਚ ਆਉਂਦਾ ਸੀਗਾ ਮਾਰਕੀਟ ਅੱਜ ਇੰਨੇ ਪੁਆਇੰਟ ਗਿਰ ਗਈ ਮਾਰਕੀਟ ਹੈ। ਮੇਰਾ ਉੱਥੋਂ ਆਏ ਮਾਰਕੀਟ ਗਿਰ ਕਿਸ ਤਰ੍ਹਾਂ ਗਈ, ਕੀ ਮਾਰਕੀਟ, ਕਿਹੜੀ ਮਾਰਕੀਟ ਗਿਰ ਗਈ। ਮੇਰਾ ਫਸਟ ਟਾਈਮ ਨਾ ਕੈਸ਼ ਟ੍ਰੇਡ ਸੀਗਾ H D F C bank ਦਾ, ਉਹਦੇ ਵਿੱਚ ਮੈਨੂੰ ਇੰਨਾ ਪ੍ਰੋਫਿਟ ਹੋ ਗਿਆ ਸੀਗਾ ਕਿ ਮੈਂ ਜੇ ਤੁਹਾਨੂੰ ਆਪਣੇ ਲੁਧਿਆਣੇ ਵਾਲੀ ਲੈਂਗੁਏਜ ਦੱਸਾਂ ਕਿ ਮੇਰਾ ਇੱਕ ਹਫ਼ਤੇ ਦਾ ਗੇੜੀ ਦਾ ਪੈਟਰੋਲ ਨਿਕਲ ਆਇਆ ਸੀਗਾ ਕਾਰ ਦਾ।
ਮੇਰੇ ਕੋਲ ਦਸ ਲੱਖ ਰੁਪਏ ਹੈ, ਜੇ ਮੈਂ ਸਲਾਹ ਇੱਕ ਤਰ੍ਹਾਂ ਦੀ ਲੈਣੀ ਹੋਵੇ ਕਿ ਮੈਂ ਦਸ ਦਾ ਦਸ ਲੱਖ ਲਾਉਣਾ ਚਾਹੀਦਾ ਮੈਨੂੰ ਜਾਂ ਉਹ 'ਚ ਦੋ ਤਿੰਨ ਲੱਖ ਲਾਉਣਾ ਚਾਹੀਦਾ?
ਤੁਹਾਨੂੰ ਹਰ ਕੋਈ ਪੁੱਛਦਾ ਟਿਪ ਦੇ ਦਿਓ, ਮੇਰੀ ਬੈਸਟ ਟਿਪ ਹੈ ਕਿ don't trade on tips. Students ਨੂੰ ਅਟਰੈਕਟ ਕਿੱਦਾਂ ਕੀਤਾ ਜਾਂਦਾ? ਤੁਸੀਂ ਆਪਣੇ ਪ੍ਰੋਫਿਟਸ ਦੇ ਸਕਰੀਨਸ਼ਾਟਸ ਪਾਉਂਦੇ ਹੋ ਕਿ
ਹੂੰ, ਉਹ ਮੈਂ ਰੀਲਾਂ ਦੇਖੀਆਂ ਨੇ ਕਦੇ ਵਿੱਚ ਇੱਥੇ ਕੁਛ ਪਾਇਆ ਹੋਇਆ ਵਾ, ਤੁਰੇ ਆਉਂਦੇ ਨੇ।
ਬਿਲਕੁਲ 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 ਬਿਲਕੁਲ। ਦੇਖੋ, ਜਿਹੜਾ ਪ੍ਰੋਫਿਟ ਦਿਖਾ ਰਿਹਾ ਆਪਣਾ, ਉਹਨੂੰ ਉਹ ਲਾਸ ਕਿਉਂ ਨਹੀਂ ਦਿਖਾ ਰਿਹਾ ਫਿਰ ਆਪਣਾ? ਉਹਨੂੰ ਲਾਸ ਕਦੀ ਹੋਇਆ ਹੀ ਨਹੀਂ ਜ਼ਿੰਦਗੀ 'ਚ। ਜਦ ਕਿ ਸੈਬੀ ਵੀ ਇੱਕ ਚੀਜ਼ ਕਹਿੰਦੀ ਹੈ ਕਿ nine out of ten traders loss 'ਚ ਹੁੰਦੇ ਨੇ। ਇਹਦੇ ਵਿੱਚ ਇਹ ਹੁੰਦਾ ਕਿ ਇਹ ਸਕੈਮਸ ਵੀ ਬਹੁਤ ਚੱਲ ਰਹੇ ਨੇ। ਤੁਸੀਂ ਤੁਹਾਨੂੰ ਸੁਣਿਆ ਹੋਊ ਕਿ ਟੈਲੀਗ੍ਰਾਮ 'ਤੇ ਸਕੈਮ ਚੱਲਦੇ ਨੇ ਇੱਦਾਂ ਦੇ ਕਿ ਲੋਕ, ਕੋਈ ਵੀ ਟਰੇਡਰ ਹੈ, ਉਹਨੇ ਆਪਣਾ ਗਰੁੱਪ ਬਣਾ ਦਿੱਤਾ ਜੀ ਮੇਰਾ ਗਰੁੱਪ ਹੈ, ਜੁਆਇਨ ਕਰ ਲਓ, ਇੰਨੀ ਮੰਥਲੀ ਫੀਸ ਹੈ ਇਹਦੀ, ਮੈਂ ਤੁਹਾਨੂੰ ਟਿਪਸ ਦੇਵਾਂਗਾ।
ਹੂੰ।
ਉਹਨੇ ਟਿਪ ਦੇ ਦਿੱਤੀ ਤੁਹਾਨੂੰ। ਟਿਪ ਦੇ ਵਿੱਚ ਕੀ ਹੁੰਦਾ, ਉਹਨੇ ਦੋ ਗਰੁੱਪਸ ਬਣਾਏ ਹੁੰਦੇ ਬੇਸਿਕਲੀ, ਇੱਕ 'ਚੋਂ ਕਾਲ ਦੀ ਆਪਸ਼ਨ ਦੇ ਦਿੰਦਾ, ਇੱਕ ਉਹ ਪੁੱਟ ਦੀ ਆਪਸ਼ਨ ਦੇ ਦਿੰਦਾ, ਅਤੇ ਜਿਹੜੇ ਗਰੁੱਪ 'ਚ ਉਹਨੂੰ ਪ੍ਰੋਫਿਟ ਹੋ ਜਾਂਦਾ ਉੱਥੋਂ ਸਕਰੀਨਸ਼ਾਟ ਲੈ ਕੇ ਅੱਗੇ ਸਰਕੂਲੇਟ ਕਰ ਦਿੰਦਾ ਕਿ ਦੇਖੋ ਜੀ, ਮੈਂ ਤਾਂ ਆਪਣੇ ਗਰੁੱਪਸ ਆਪਣੇ ਸਟੂਡੈਂਟਸ ਨੂੰ ਕੋ ਉਹ ਦਿੱਤਾ ਸੀ ਬਾਏ ਕਰਨ ਨੂੰ, ਇਹਨਾਂ ਨੂੰ ਪ੍ਰੋਫਿਟ ਹੋ ਗਿਆ। ਉਹ ਜਿਹੜਾ ਦੂਜਾ ਗਰੁੱਪ ਹੈ ਉਹਨੂੰ ਤਾਂ ਲੋਸ ਹੋ ਗਿਆ।
ਸੋ trading ਜਿਹੜੀ ਅੱਜ ਕੱਲ੍ਹ ਦੇਖਦੇ ਹੋਵੋਗੇ ਤੁਸੀਂ ਇੰਸਟਾਗ੍ਰਾਮ ਦੇ ਉੱਤੇ, ਤੁਹਾਡੀਆਂ ਰੀਲਸ ਵੀ ਸਾਹਮਣੇ ਆਉਂਦੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਦੱਸਿਆ ਜਾਂਦਾ ਕਿ ਤੁਸੀਂ trading ਕਰ ਸਕਦੇ ਹੋ। ਬਹੁਤ ਸਾਰੇ ਜਿਹੜੇ ਲੋਕ ਨੇ ਉਹ trading ਦੇ ਵਿੱਚ ਆਪਣਾ ਪੈਸਾ ਲਾਉਂਦੇ ਨੇ, ਕਈ ਮੁਨਾਫਾ ਖੱਟਦੇ ਆ, ਕਈ ਲੋਸ ਵੀ ਹੋ ਜਾਂਦੇ ਨੇ, ਅਤੇ ਜਦੋਂ ਲੋਸ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਹਦਾ ਭਰਨਾ ਬਹੁਤ ਔਖਾ ਹੋ ਜਾਂਦਾ, ਭਰਪਾਈ ਔਖੀ ਹੋ ਜਾਂਦੀ ਹੈ। ਤਾਂ ਕਿਸ ਤਰੀਕੇ ਦੇ ਨਾਲ ਅਸੀਂ trading ਕਰ ਸਕਦੇ ਹਾਂ, trading ਕਿੰਨੀ ਕੁ ਲਾਹੇਵੰਦ ਹੈਗੀ ਆ ਅਤੇ trading ਕਿੰਨੀ ਖਤਰਨਾਕ ਵੀ ਹੈ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਜੀਵਤੇਸ਼ ਮੌਜੂਦ ਨੇ। ਜੀ ਵੀ ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ, thank you.
ਅੱਛਾ ਜੀ ਵੀ ਜਿਸ ਤਰੀਕੇ ਦੇ ਨਾਲ trading ਦੀ ਗੱਲ ਕਰਦੇ ਆਪਾਂ ਵੀ trading ਬਹੁਤ ਖਤਰਨਾਕ ਵੀ ਹੈਗੀ ਹੈ, ਕੀ ਇਹਦੇ ਵਿੱਚ ਖਤਰਨਾਕ ਹੈ ਕੀ ਹੈ? ਕਿ ਕੀ ਇਕੱਲਾ ਪੈਸਾ ਹੀ ਜਿਹੜਾ ਇੱਕਦਮ ਚਲਿਆ ਜਾਂਦਾ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਕਲੌਜ਼ ਹੈਗੇ ਨੇ ਵਿੱਚ ਇਹਦੇ?
ਦੇਖੋ ਜੀ, ਮੋਨੇਟਰੀ ਲੋਸ ਤਾਂ ਹੈਗਾ ਹੀ ਕਿ ਸਾਡਾ ਪੈਸਾ ਤਾਂ ਡੁੱਬਦਾ ਹੀ ਡੁੱਬਦਾ, ਬਟ ਤੁਹਾਨੂੰ ਜਿਹੜੀ ਮੈਂਟਲ ਸਟ੍ਰੈਸ ਆਉਂਦਾ, ਟੈਨਸ਼ਨ ਆਉਂਦੀਆਂ, ਉਹ ਉਹ ਚੀਜ਼ਾਂ ਦਾ ਬਹੁਤ ਵੱਡਾ ਲੋਸ ਹੁੰਦਾ ਕਿ ਤੁਹਾਡੇ ਨਾਲ ਬੇਸਿਕਲੀ ਸਾਡੀ ਸੁਸਾਇਟੀ ਵੀ ਸਾਨੂੰ ਸਪੋਰਟ ਨਹੀਂ ਕਰਦੇ ਲੋਕੀ ਇਸ ਚੀਜ਼ ਉੱਤੇ।
ਹੂੰ
ਲੋਕਾਂ ਨੂੰ ਲੱਗਦਾ ਗੈਂਬਲਿੰਗ ਆ, ਅੱਜ ਦੇ ਟਾਈਮ 'ਤੇ ਗੈਂਬਲਿੰਗ ਸਮਝਿਆ ਜਾਂਦਾ ਇਹਨੂੰ, ਬਟ ਇਹ ਗੈਂਬਲਿੰਗ ਨਹੀਂ ਹੈ।
ਹੂੰ
ਜੇ ਤੁਸੀਂ ਇਹਨੂੰ ਸਮਝ ਕੇ, ਪੜ੍ਹ ਕੇ, ਇਹਨੂੰ ਹਰ ਚੀਜ਼ ਤਰੀਕੇ ਨਾਲ ਕਰੋਗੇ ਤਾਂ ਇਹ ਬਹੁਤ ਅੱਛਾ ਇੱਕ ਤੁਹਾਡੇ ਲਈ ਫਿਊਚਰ ਆਪਸ਼ਨ, ਇੱਕ ਸਕਿੱਲ ਹੈ ਤੁਹਾਡੇ ਲਈ ਹੈ।
ਹੂੰ
ਬਟ ਇਹਦੇ ਵਿੱਚ ਸਟ੍ਰੈਸ ਆਏਗਾ, ਹਰ ਸਟ੍ਰੈਸ ਆਏਗਾ ਤੁਹਾਨੂੰ, ਸ਼ੁਰੂ ਦੇ ਵਿੱਚ ਤੁਹਾਨੂੰ ਲੋਸਿਸ ਵੀ ਜ਼ਰੂਰ ਹੋਣਗੇ। ਲੋਸਿਸ ਤੁਸੀਂ ਇਸ ਕਰਕੇ ਦੇਖੋਗੇ ਕਿ ਉਹ ਤੁਹਾਡੀ ਟਿਊਸ਼ਨ ਫੀਸ ਹੈ ਮਾਰਕੀਟ ਨੂੰ ਜੋ ਤੁਸੀਂ ਦੇ ਰਹੇ ਹੋ ਉਹਨਾਂ ਨੂੰ, ਕਿਉਂਕਿ ਇਹਦੇ ਵਿੱਚ ਜੇ ਤੁਸੀਂ ਲੋਸ ਨਹੀਂ ਦੇਖੋਗੇ ਫਸਟ ਡੇ ਤੋਂ, ਜੇ ਜਿੱਦਣ ਤੁਹਾਨੂੰ ਲੋਸ ਵੱਡਾ ਆਏਗਾ ਉਦੋਂ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਤੁਹਾਨੂੰ ਡੀਲ ਕਿਸ ਤਰ੍ਹਾਂ ਕਰਨਾ।
ਹੂੰ
ਅਤੇ ਇਸ ਕਰਕੇ ਛੋਟੇ ਲੋਸਿਸ ਵੀ ਜੇ ਹੋ ਰਹੇ ਹੈ ਤਾਂ ਤੁਹਾਡੇ ਲਈ ਅੱਛੀ ਗੱਲ ਆ, ਬਟ ਜੇ ਸਿੱਖ ਕੇ ਕਰ ਰਹੇ ਹੋ ਫਿਰ ਤੁਹਾਨੂੰ ਲੋਸਿਸ ਬਹੁਤ ਘੱਟ ਹੋਣਗੇ।
ਹੂੰ। ਅੱਛਾ, ਜਿਵੇਂ ਵੀ ਹੁਣ ਕਹਿੰਦੇ ਨੇ ਕਿ ਜਦੋਂ trading ਕਰਨੀ ਸ਼ੁਰੂ ਕਰਦਾ ਨਾ ਬੰਦਾ, ਦੇਖਦਾ ਵਾ ਜਿਵੇਂ ਨੁੱਕੜਾਂ ਦੀ ਗੱਲ ਕਰ ਲੈਂਦੇ ਆਪਾਂ। ਜਿਹੜੀਆਂ ਉਹ ਟ੍ਰੇਡਿੰਗਸ ਹੁੰਦੀਆਂ ਨੇ, ਜਿਹੜੀਆਂ ਡੇ ਬਾਏ ਡੇ ਚੱਲਦੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਪੈਸੇ ਲਾਉਂਦੇ ਨੇ, ਕੋਈ ਪਰਿਵਾਰ ਕੋਈ ਹੁੰਦਾ, ਉਹਦੇ ਵਿੱਚੋਂ ਕੋਈ ਜਾਂਦਾ ਸਦੱਸਿਆ ਵੀ ਹਾਂਜੀ ਜਾਂ ਅਸੀਂ ਦਸ ਰੁਪਏ ਲਾਤੇ, ਅਸੀਂ ਵੀਹ ਰੁਪਏ ਲਾਤੇ, ਸੌ ਰੁਪਇਆ ਲਾਤਾ, ਹਜ਼ਾਰ ਲਾਤਾ, ਉਹ ਇੱਕ ਦਿਨ 'ਚ ਉਹਨਾਂ ਨੂੰ ਮਿਲ ਗਏ। ਉਹ ਜਦੋਂ ਅੱਗਿਓਂ ਲਾਲਸਾ ਆਉਂਦੀ, ਅਗਲਾ ਹੋਰ ਲਾਉਂਦਾ ਪੈਸੇ, ਪਰ ਉਹ ਡੁੱਬ ਜਾਂਦੇ ਨੇ। ਕੀ ਇਹਦੇ ਵਿੱਚ ਵੀ ਇੱਦਾਂ ਹੀ ਹੁੰਦਾ ਵਾ?
ਨਹੀਂ, ਇਹਦੇ 'ਚ ਇੱਦਾਂ ਨਹੀਂ ਹੁੰਦਾ। ਦੇਖੋ, ਲਾਲਚ ਹਰ ਚੀਜ਼ ਨੂੰ ਤੁਹਾਨੂੰ ਖਰਾਬ ਹੀ ਕਰੇਗਾ। ਤੁਸੀਂ ਕਿਸੇ ਵੀ ਬਿਜ਼ਨਸ 'ਚ ਲਾਲਚ ਕਰੋਗੇ, ਤੁਹਾਨੂੰ ਖਰਾਬ ਕਰੇਗਾ ਹੀ ਕਰੇਗਾ। ਬਟ ਜੇ ਤੁਸੀਂ ਇਹਦੇ 'ਚ ਪੜ੍ਹ ਕੇ ਇਹਨੂੰ ਕਰਦੇ ਹੋ, ਇਹਨੂੰ ਚਾਰਟਸ ਨੂੰ ਐਨਾਲਾਈਜ਼ ਕਰਕੇ ਕਰਦੇ ਹੋ, ਆਪਣੇ ਫੰਡਾਮੈਂਟਲ ਟੈਕਨੀਕਲ ਤੁਹਾਨੂੰ ਕਲੀਅਰ ਨੇ, ਤੁਹਾਨੂੰ ਲੋਸ ਨਹੀਂ ਹੋਏਗਾ। ਹਾਂ, ਕਦੀ ਲੋਸ, ਦੇਖੋ ਮਾਰਕੀਟ ਤੁਹਾਡੇ ਪੁੱਠੀ ਵੀ ਚੱਲ ਸਕਦੀ ਹੈ, ਤੁਸੀਂ ਮੈਂ ਇੰਡੀਅਨ ਮਾਰਕੀਟ ਮੈਨੂਪਲੇਟ ਵੀ ਹੋ ਜਾਂਦੀ ਹੈ, ਕਿ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਕਿ ਮਾਰਕੀਟ ਮੈਨੂਪਲੇਟ ਹੋ ਗਈ, ਤੁਹਾਨੂੰ ਲੋਸ ਹੋ ਗਿਆ। ਬਟ ਜੇ ਤੁਸੀਂ ਹਰ ਚੀਜ਼ ਐਨਾਲਾਈਜ਼ ਕਰਕੇ ਕਰਦੇ ਹੋ, ਤੁਹਾਡੇ ਨਾਈਨਟੀ ਪਰਸੈਂਟ ਚਾਂਸਸ ਲੋਸ ਦੇ ਘੱਟ ਜਾਣਗੇ।
ਹੂੰ। ਅੱਛਾ, ਇਹ ਤੋਂ ਇਲਾਵਾ ਗੱਲ ਕਰਦਾ ਮੈਂ, ਤੁਸੀਂ ਅਜਿਹਾ ਕੀ ਸਿਖਾਉਂਦੇ ਹੋ ਜਿਹੜੇ ਕੋਈ ਤੁਹਾਡੇ ਕੋਲ ਲੋਕ ਆਉਂਦੇ ਨੇ ਸਿੱਖਣ ਦੇ ਲਈ, ਉਹਦੇ ਵਿੱਚ ਹੁੰਦਾ ਕੀ ਹੈ ਸਪੈਸ਼ਲ?
ਦੇਖੋ, ਸਾਡੀ ਸਾਡੇ ਇੰਸਟੀਚਿਊਟ ਦੀ ਯੂ ਐਸ ਪੀ ਹੈ ਕਿ ਅਸੀਂ ਤਾਂ ਬੇਸਿਕਲੀ ਸਭ ਇੱਥੇ ਟੈਕਨੀਕਲ ਕਰਾ ਰਹੇ ਹੈ, ਫੰਡਾਮੈਂਟਲ ਕਰਾ ਰਹੇ, ਬਟ ਲਾਈਵ ਟ੍ਰੇਡ ਸਟੂਡੈਂਟਸ ਨਾਲ ਕੋਈ ਨਹੀਂ ਬਹਿ ਕੇ ਕਰ ਰਿਹਾ।
ਹੂੰ
ਅਸੀਂ ਲਾਈਵ ਟ੍ਰੇਡ ਵੀ ਕਰਾਉਂਦੇ ਹਾਂ, ਵਨ ਔਨ ਵਨ ਵੀ ਕਰਾਉਂਦੇ ਹਾਂ। ਕਿਸੇ ਨੂੰ ਕੋ ਕੋਈ ਵੀ ਕਿਸੇ ਟਾਈਮ ਵੀ ਪ੍ਰੋਬਲਮ ਆਉਂਦੀ, ਕਿਸੇ ਵੀ ਟ੍ਰੇਡ 'ਚ ਪ੍ਰੋਬਲਮ ਆਉਂਦੀ, ਉੱਥੇ ਅਸੀਂ ਉਹਦੇ 'ਚ ਵੀ ਹੈਲਪ ਕਰਦੇ ਹਾਂ ਸਟੂਡੈਂਟਸ ਦੀ ਆਪਣੇ।
ਹੂੰ
ਔਰ ਸਟੂਡੈਂਟ ਸਾਡੇ ਟੱਚਵੁੱਡ ਕਾਫੀ ਪ੍ਰੋਫਿਟੇਬਲ ਨੇ। ਕੋਈ ਇਹੋ ਜਿਹਾ ਸਟੂਡੈਂਟ ਕੋਈ ਹਾਰਡਲੀ ਹੁੰਦਾ ਕਿ ਜਿਹਨੂੰ ਕ ਕਿਸੇ ਦਿਨ ਵੀਕ ਦੇ ਵਿੱਚ ਇੱਕ ਦਿਨ ਲੋਸ ਹੋ ਗਿਆ ਹੋ ਗਿਆ, ਬਟ ਉਹ ਬਹੁਤ ਸਮੋਲ ਅਮਾਊਂਟ ਦਾ ਲੋਸ ਹੁੰਦਾ, ਬਾਕੀ ਸਾਰੇ ਪ੍ਰੋਫਿਟ 'ਚ ਹੀ ਨੇ।
ਅੱਛਾ, ਇੱਕ ਤੁਸੀਂ ਮੈਨੂੰ ਚੀਜ਼ ਦਿਖਾਉਂਦੇ ਪਏ ਸੀ ਜਿਹਦੇ ਵਿੱਚ ਬਾਰਸ ਹੁੰਦੀਆਂ ਨੇ, ਕੈਂਡਲਸ ਹੁੰਦੀਆਂ ਨੇ ਗ੍ਰੀਨ ਅਤੇ ਰੈੱਡ ਕਲਰ ਦੀਆਂ, ਹੈ ਨਾ?
ਹਾਂਜੀ,
ਉਹ ਉਹ ਕੀ ਚੀਜ਼ ਆ? ਉਹ ਕ੍ਰਿਪਟੋ ਜਦੋਂ ਕਰੰਸੀ ਜਿਹੜੀ ਹੁੰਦੀ ਹੈ ਜਾਂ ਕੋਇਨਸ ਕਹਿ ਲਓ, ਜੋ ਚੀਜ਼ਾਂ ਚੱਲਦੀਆਂ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਦੇ ਸ਼ੇਅਰ ਜੇ ਦਿਖਾਏ ਜਾਂਦੇ ਨੇ ਵੀ ਆਹ ਦੇਖੋ ਜੀ ਕ੍ਰਿਪਟੋ ਅੱਜ ਇੰਨੇ 'ਚ ਚੱਲਦੀ ਪਈ ਆ, ਆਹ ਚੀਜ਼ ਇੱਦਾਂ ਹੋ ਰਿਹਾ ਵਾ, ਉਹ ਵੀ ਇਹਦੇ ਨਾਲ ਸਿ ਸਿਮਿਲਰ ਚੀਜ਼ ਹੈ ਇਹ?
ਦੇਖੋ, ਬਾਰਸ ਹੁੰਦੀਆਂ ਜੋ ਤੁਹਾਡੇ ਇੱਕ ਜਿਹੜੀ ਬਾਰ ਬਣਦੀ ਹੈ, ਬਾਰ ਦਾ ਵੀ ਇੱਕ ਟਾਈਮ ਫਰੇਮ ਹੁੰਦਾ, ਫਾਈਵ ਮਿੰਟਸ ਹੁੰਦੇ ਆ, ਫਿਫਟੀਨ ਮਿੰਟ ਹੁੰਦੀ ਹੈ, ਮੰਥਲੀ ਬਾਰ ਵੀ ਹੁੰਦੀ ਹੈ। ਉਹ ਤੁਹਾਡਾ ਦੱਸਦੀ ਹੈ ਕਿ ਇਹ ਸਟਾਕ ਨੇ ਜਾਂ ਜਿਹੜਾ ਚਾਰਟ ਆ ਉਹਨੇ ਕਿੰਨੀ ਮੂਵਮੈਂਟ ਦਿੱਤੀ ਹੈ, ਅਤੇ ਉਹ ਉਹ ਬਾਰ ਉਹ ਇੰਡੀਕੇਟ ਕਰਦੀ ਹੈ।
ਹੂੰ
ਕ੍ਰਿਪਟੋ ਦੇ ਵਿੱਚ ਵੀ ਸੇਮ ਹੈ, ਜਿਹੜੀ ਗ੍ਰੀਨ ਬਾਰ ਹੋਏਗੀ ਉਹ ਤੁਹਾਡਾ ਮਤਲਬ ਕਿ ਸਟਾਕ ਰਾਈਜ਼ ਕਿੰਨਾ ਕੀਤਾ ਅਤੇ ਰੈੱਡ ਹੁੰਦੀ ਹੈ ਸਟਾਕ ਫਾਲ ਕਿੰਨਾ ਕੀਤਾ, ਉਹਦੇ ਉਹਦੇ ਉੱਤੇ ਹੁੰਦੀਆਂ ਨੇ।
ਹੂੰ ਅੱਛਾ, ਇਹ ਇਹ ਜਿਹੜੇ ਬਾਰਸ ਮੈਂ ਕਹਿੰਦੇ ਪਏ ਹੋ, ਮੂਵਮੈਂਟ ਜਿਹੜੀ ਚੱਲਦੀ ਪਈ ਹੈ, ਜਦੋਂ ਗਰੋਥ ਹੋ ਰਹੀ ਹੁੰਦੀ ਹੈ ਡੇਲੀ ਬਾਈ ਡੇਲੀ ਜਿਹੜੀ ਚੱਲਦੀ ਪਈ ਹੈ, ਉਹ ਡੇਲੀ ਬਾਈ ਡੇਲੀ ਦੇ ਵਿੱਚ ਉਹਨੂੰ ਨਾਮ ਕੀ ਦਿੱਤਾ ਜਾਂਦਾ ਉਸ ਚੀਜ਼ ਨੂੰ ਵੀ ਜਿਹੜਾ ਡੇਲੀ ਦਾ trading ਹੁੰਦੀ ਹੁੰਦੀ ਆ ਉਹਦੇ ਵਿੱਚ?
ਉਹ ਡੇ ਡੇ trading ਨੂੰ intra day trading ਕਹਿੰਦੇ ਕਿ ਸਵੇਰੇ ਬਾਏ ਕੀਤਾ ਅਤੇ ਉਹਨੂੰ ਸ਼ਾਮੀ ਹੀ ਸੈੱਲ ਕਰਤਾ, ਜਾਂ ਸਵੇਰੇ ਸੈੱਲ ਕੀਤਾ, ਸ਼ਾਮੀ ਉਹਨੂੰ ਬਾਏ ਕਰਤਾ, ਉਹ intra day ਟ੍ਰੇਡ ਹੁੰਦੇ ਆਪਣੇ।
ਹੂੰ ਨਹੀਂ, ਉਹ ਉਹ ਫਿਰ ਇਹ ਐ ਨਹੀਂ ਹੁੰਦਾ ਗਾ ਵੀ ਜੇ ਇੱਕ ਦਿਨ ਵੱਧ ਜਾਵੇ ਜਾਂ ਉਹਨੂੰ ਸੇਲ ਨਹੀਂ ਕੀਤਾ, ਉਹਦਾ ਬਣਦਾ ਕੀ ਫਿਰ ਬਾਅਦ ਵਿੱਚ ਉਸ ਚੀਜ਼ ਦਾ?
ਦੇਖੋ, ਅਸੀਂ ਜੇ ਅਸੀਂ ਤਾਂ ਸਵੇਰੇ ਸੈੱਲ ਕਰ ਰਹੇ ਹਾਂ, ਸਾਨੂੰ ਸ਼ਾਮੀ ਬਾਏ ਕਰਨਾ ਹੀ ਪਏਗਾ, ਕਿਉਂਕਿ ਅਸੀਂ ਇਹਨੂੰ ਕੈਰੀ ਫਾਰਵਰਡ ਨਹੀਂ ਕਰ ਸਕਦੇ। ਬਟ ਜੇ ਅਸੀਂ ਸਵੇਰੇ ਬਾਏ ਕਰਕੇ ਅਗਲੇ ਦਿਨ ਉਹ ਬੀ ਟੀ ਐਸ ਟੀ ਬਣ ਜਾਏਗਾ, ਉਹਨੂੰ ਅਸੀਂ ਕੈਰੀ ਫਾਰਵਰਡ ਕਰ ਸਕਦੇ ਹਾਂ।
ਹੂੰ
ਸਾਡੀ ਇੰਡੀਅਨ ਮਾਰਕੀਟ ਸੈਲਿੰਗ ਦੇ ਟ੍ਰੇਡਸ ਨੂੰ ਕੈਰੀ ਫਾਰਵਰਡ ਕਰਨ ਦੀ ਨਹੀਂ ਦਿੰਦੀ।
ਹੂੰ ਅੱਛਾ, ਇਹ ਤੁਸੀਂ ਕਿਸ ਤਰੀਕੇ ਨਾਲ ਆਏ ਇਸ ਚੀਜ਼ ਦੇ ਵਿੱਚ, trading ਦੇ ਵਿੱਚ? ਤੁਸੀਂ ਜੇ ਐਮ ਕੌਮ ਕੀਤੀ, ਫਿਰ ਉਸ ਤੋਂ ਬਾਅਦ ਇੰਨੀ ਪੜ੍ਹਾਈ ਕਰਕੇ ਸਿੱਧਾ trading ਦੇ ਵਿੱਚ, ਬੰਦਾ ਕਹਿੰਦਾ ਵੀ ਬਿਜ਼ਨਸ ਕਰਨਾ ਕੋਈ ਹੋਰ ਤਰੀਕੇ ਨਾਲ ਕਰਦੇ ਹਾਂ ਆਪਾਂ।
ਨਹੀਂ, ਦੇਖੋ, ਡਾਇਰੈਕਟਲੀ ਮੈਂ trading ਦੇ ਵਿੱਚ ਨਹੀਂ ਆਇਆ। ਮੇਰਾ ਇੱਕ ਮਤਲਬ ਸੀਗਾ ਕਿ ਮੈਂ ਇਸ ਚੀਜ਼ ਨੂੰ, ਮੇਰਾ ਸੀਗਾ ਧਿਆਨ ਬੜੀ ਦੇਰ ਤੋਂ ਸੀਗਾ ਕਿ ਜਦ ਮੈਂ ਸਟੱਡੀ ਵੀ ਕਰ ਰਿਹਾ ਸੀਗਾ ਤਦ ਵੀ ਮੈਂ ਇਹ ਚੀਜ਼ ਦੇਖਦਾ ਰਹਿੰਦਾ ਸੀ ਕਿ ਕੰਪਨੀਜ਼ ਕਿਸ ਤਰ੍ਹਾਂ ਕੰਮ ਕਰਦੀਆਂ ਜਾਂ ਸਟਾਕ ਮਾਰਕੀਟ ਕੀ ਹੈ। ਹਰ ਇੱਕ ਨੂੰ ਦੇਖੋ ਹੁੰਦਾ ਕਿ ਇਹ ਚੀਜ਼ ਹੁੰਦੀ ਕਿ ਹਰ ਇੱਕ ਨੂੰ ਹੁੰਦਾ ਕਿ explore ਕਰਕੇ ਦੇਖੀਏ ਕੀ ਹੁੰਦਾ। ਬਟ ਕੋਵਿਡ ਦੇ ਟਾਈਮ 'ਤੇ ਮੇਰੇ ਕੋਲ ਜੋਬ ਨਹੀਂ ਸੀਗੀ ਅਤੇ ਉਸ ਟਾਈਮ 'ਤੇ ਮੈਂ ਇਹਦੇ ਉੱਤੇ ਰਿਸਰਚ ਕਰਨਾ ਸ਼ੁਰੂ ਕੀਤਾ ਅਤੇ ਮੈਂ ਫਿਰ ਮਾਰਕੀਟਸ ਨੂੰ ਸਰਚ ਕੀਤਾ, ਸਾਰਾ YouTube 'ਤੇ ਦੇਖਿਆ ਕਿਸ ਤਰ੍ਹਾਂ ਹੋ ਰਿਹਾ, ਕੀ ਚੱਲ ਰਿਹਾ ਮਾਰਕੀਟ ਦੇ ਵਿੱਚ, ਕਿਸ ਤਰ੍ਹਾਂ ਹੁੰਦਾ, ਟਰੇਡਸ ਕਿਸ ਤਰ੍ਹਾਂ ਲਏ ਜਾਂਦੇ, ਇੰਟਰਾਡੇ ਟਰੇਡ ਕੀ ਹੈ, ਬੀ ਟੀ ਐਸ ਟੀ ਕੀ ਹੈ, ਕੈਸ਼ ਦੇ ਵਿੱਚ ਕਿਸ ਤਰ੍ਹਾਂ trading ਹੁੰਦੀ ਹੈ। ਉੱਥੋਂ ਮੇਰਾ ਇੰਟਰਸਟ ਪੈਣਾ ਸ਼ੁਰੂ ਹੋਇਆ ਅਤੇ ਮੈਂ ਕੋਵਿਡ ਨੇ ਹੀ ਮੈਨੂੰ ਇਸ ਚੀਜ਼ 'ਚ ਲਿਆਂਦਾ।
ਅੱਛਾ, ਯਾਨੀ ਕਿ ਤੁਸੀਂ ਪਹਿਲਾਂ ਇਹਦੇ ਬਾਰੇ ਪੜ੍ਹਿਆ, ਇਹਦੇ ਬਾਰੇ ਜਾਣਕਾਰੀ ਲਈ, ਫਿਰ ਇਸ ਚੀਜ਼ 'ਚ ਆਏ।
ਬਿਲਕੁਲ, ਮੈਂ ਹਰ ਇੱਕ ਨੂੰ ਇਹੀ ਸੁਜੈਸਟ ਕਰੂੰਗਾ, ਦੇਖੋ ਅੱਖਾਂ ਬੰਦ ਕਰਕੇ ਕਿਸੇ ਵੀ ਕੰਮ ਨੂੰ ਨਾ ਕਰੋ, ਉਹਦੇ ਬਾਰੇ ਪੜ੍ਹੋ, ਦੇਖੋ ਤੁਹਾਨੂੰ ਨੌਲੇਜ ਉਹਦੀ ਸਮ ਕਿੰਨਾ ਕੁ ਸਮਝ ਆ ਰਿਹਾ ਉਹਦੇ ਉੱਤੇ, ਕਿ ਤੁਸੀਂ ਉਹਦੀ ਟਰਮ ਟਰਮੀਨੋਲੋਜੀ ਸਮਝ ਪਾ ਰਹੇ ਹੋ ਕਿ ਕੀ ਹੈਗੀ ਹੈ, ਤਾਂ ਉਹਦੇ ਵਿੱਚ ਟਰਾਈ ਜ਼ਰੂਰ ਕਰੋ, ਬਟ ਇੱਕ ਵਾਰੀ ਆਪਣੇ ਆਪਣੇ ਸੈਲਫ 'ਤੇ ਰੀਡ ਜ਼ਰੂਰ ਕਰੋ ਉਹਨੂੰ ਹੁੰਦਾ ਕੀ ਹੈ।
ਹੂੰ ਤੇ ਕੋਵਿਡ ਦੇ ਦੌਰਾਨ ਕਿੱਦਾਂ ਹੋਇਆ ਇਹ ਸਾਰਾ ਕੁਝ ਫਿਰ?
ਕੋਵਿਡ ਦੇ ਦੌਰਾਨ ਯਾਰ ਦੇਖੋ, ਅਸੀਂ ਦੇਖਦੇ ਹੁੰਦੇ ਸੀਗੇ ਕਿ ਸਾਰਾ ਕੁਝ ਬੰਦ ਸੀਗਾ, ਸਾਰੇ ਘਰੇ ਸੀਗੇ, ਨਿਊ ਨਿਊਜ਼ ਸਾਰੇ ਬੇਸਿਕਲੀ ਨਿਊਜ਼ ਹੀ ਦੇਖ ਰਹੇ ਸੀਗੇ ਅਤੇ ਨਿਊਜ਼ ਦੇ ਵਿੱਚ ਆਉਂਦਾ ਸੀਗਾ ਮਾਰਕੀਟ ਅੱਜ ਇੰਨੇ ਪੁਆਇੰਟ ਗਿਰ ਗਈ, ਮਾਰਕੀਟ ਹੈ। ਮੇਰਾ ਉੱਥੋਂ ਇਹ ਮਾਰਕੀਟ ਗਿਰ ਕਿਸ ਤਰ੍ਹਾਂ ਗਈ, ਕੀ ਮਾਰਕੀਟ, ਕਿਹੜੀ ਮਾਰਕੀਟ ਗਿਰ ਗਈ। ਮੈਂ ਉਹਦੇ ਉੱਤੇ ਰਿਸਰਚ ਕਰਨਾ ਸ਼ੁਰੂ ਕੀਤਾ, ਦੇਖਣਾ ਸ਼ੁਰੂ ਕੀਤਾ ਕਿ ਸਾਡਾ ਜਿਹੜੀ ਬੇਸਿਕਲੀ ਇੰਡੀਆ 'ਚ ਦੋ ਚੀਜ਼ਾਂ ਨੇ, ਇੱਕ ਨਿਫਟੀ ਅਤੇ ਇੱਕ ਬੀ ਐਸ ਈ। ਨਿਫਟੀ ਅਤੇ ਬੀ ਐਸ ਈ ਬੁਰੀ ਤਰ੍ਹਾਂ ਕ੍ਰੈਸ਼ ਹੋ ਚੁੱਕੀਆਂ ਸੀਗੀਆਂ। Nifty was around seven thousand points, Nifty ਇੰਨੀ ਥੱਲੇ ਆ ਚੁੱਕੀ ਹੋਈ ਸੀ।
ਹੂੰ
ਅਤੇ ਫਿਰ ਮੇਰਾ ਉੱਥੋਂ ਹੋਇਆ ਯਾਰ ਇਹ ਕਿਸ ਤਰ੍ਹਾਂ ਰਾਈਜ਼ ਕਰੇਗਾ ਹੁਣ, ਜੇ ਇੰਨੀ ਗਲੋ ਗਲੋਬਲੀ ਪੈਂਡਮਿਕ ਆਇਆ ਅਤੇ ਮਾਰਕੀਟ ਗਰੋ ਵੀ ਕਰੇਗੀ ਔਰ ਕਿਸ ਤਰ੍ਹਾਂ ਗਰੋ ਕਰੇਗੀ, ਓਪਨ ਹੋਏਗਾ ਸਾਰਾ ਕੁਛ, ਮਾਰਕੀਟ ਕੀ ਰਿਐਕਟ ਕਰੇਗੀ, ਕਿ ਹੋਰ ਵੀ ਗਿਰ ਸਕਦੀ ਹੈ, ਕਿਉਂਕਿ ਉਸ ਟਾਈਮ ਕਿਸੇ ਨੂੰ ਕਨਫਰਮੇਸ਼ਨ ਨਹੀਂ ਸੀ ਕਿ ਕੋਵਿਡ ਕਿੰਨੀ ਦੇਰ ਰਹੇਗਾ, ਨਹੀਂ ਰਹੇਗਾ।
ਹੂੰ
ਅਤੇ ਉਹਦਾ ਆਊਟਕਮ ਮਾਰਕੀਟ ਨੇ ਦੇਖ ਲਿਆ ਸੀਗਾ ਕਿ ਜਦ ਸਾਰਾ ਕੁਛ ਬੰਦ ਹੋ ਗਿਆ, ਮਾਰਕੀਟ ਕੋਲੈਪਸ ਕਰ ਗਈ ਸੀਗੀ, ਅਤੇ ਉਹਦਾ ਆਊਟਕਮ ਇਹ ਸੀਗਾ ਕਿ ਜਦੋਂ ਓਪਨ ਹੋਇਆ, ਮਾਰਕੀਟ ਨੇ ਉਹਨੂੰ ਐਕਸੈਪਟ ਕੀਤਾ ਅਤੇ ਮਾਰਕੀਟ ਗਰੋ ਵੀ ਕੀਤੀ।
ਹੂੰ
ਅਤੇ ਉਹਦੇ ਵਿੱਚ ਮਤਲਬ ਲੋਕ ਉਸ ਜਿਹੜਾ ਲੋਕਡਾਊਨ ਦਾ ਪੀਰੀਅਡ ਸੀਗਾ ਟੂ ਤੋਂ ਥ੍ਰੀ ਮੰਥਸ, ਬੜੇ ਲੋਕਾਂ ਨੇ ਕੋ ਕੋਵਿਡ ਨੇ basically most of the Indian traders ਉਸ ਟਾਈਮ 'ਤੇ ਬਰਥ ਹੋਇਆ ਉਹਨਾਂ ਦਾ।
ਹੂੰ
ਅਤੇ ਬਟ ਅਸੀਂ ਇੱਕ ਚੀਜ਼ ਹੈਗੀ ਹੈ ਜੋ ਜਿਨ੍ਹਾਂ ਦਾ ਬਰਥ ਉਸ ਟਾਈਮ ਹੋਇਆ, ਨਾਈਨਟੀ ਪਰਸੈਂਟ ਅੱਜ ਉਹ ਮਾਰਕੀਟ ਛੱਡ ਚੁੱਕੇ ਨੇ।
ਵਾਈ, ਕੀ ਰੀਜ਼ਨ ਕੀ ਨੇ?
ਕਿਉਂਕਿ ਦੇਖੋ ਮਾਰਕੀਟ ਇੱਕ ਟਾਈਮ ਗਿਰ ਗਿਆ, ਮਾਰਕੀਟ ਚੜ੍ਹ ਗਈ, ਬਟ ਮਾਰਕੀਟ ਕਦੇ ਤਾਂ ਸਟੈਡੀ ਰਹੇਗੀ ਨਾ। ਮਾਰਕੀਟ ਡੇਲੀ ਗ੍ਰਾਫ ਅਸੀਂ ਜੇ ਤੁਸੀਂ ਕਿਸੇ ਵੀ ਚੀਜ਼ ਦੇਖਦੇ ਹੋ, ਤੁਸੀਂ ਡੇਲੀ ਗਰੋ ਨਹੀਂ ਕਰਦੇ। ਤੁਹਾਡੇ ਬੜੀ ਲਾਈਫ ਦੀ ਵੀ ਸਾਡੀ ਇੱਦਾਂ ਦੀ ਕਿ ਅਸੀਂ ਡੇਲੀ ਗਰੋ ਨਹੀਂ ਕਰ ਰਹੇ। ਸਾਡੀ ਲਾਈਫ ਬੜੀ ਇਹੋ ਜਿਹੀ ਹੁੰਦੀ ਕਿ ਡਲ ਮੂਵਮੈਂਟਸ ਵੀ ਆਉਂਦੇ ਆ। ਅਸੀਂ ਸਾਨੂੰ ਇਹ ਲੱਗਦਾ ਯਾਰ ਜ਼ਿੰਦਗੀ 'ਚ ਕੁਛ ਹੋ ਨਹੀਂ ਰਿਹਾ, ਬਿਲਕੁਲ ਸਾਈਡ 'ਤੇ ਚੱਲ ਰਹੀ ਜ਼ਿੰਦਗੀ। ਗਰਾ ਸਟਾਕ ਮਾਰਕੀਟ ਵੀ ਇੱਦਾਂ ਕਿ ਇੱਕ ਦਿਨ ਮੂਵਮੈਂਟ ਆ ਗਈ, ਦੋ ਦਿਨ ਮੂਵਮੈਂਟ ਆ ਗਈ, ਸ਼ਾਇਦ ਦੋ ਮਹੀਨੇ ਚਾਰਟ 'ਚ ਕੋਈ ਮੂਵਮੈਂਟ ਹੀ ਨਾ, ਸਟਾਕ ਉੱਥੇ ਦਾ ਉੱਥੇ ਹੀ ਖੜ੍ਹਾ ਰਹੇ। ਲੋਕ ਇਸ ਕਰਕੇ ਪੇਸ਼ੈਂਸ ਲੈਵਲ ਨਹੀਂ ਹੈਗਾ ਲੋਕਾਂ 'ਚ। ਲੋਕਾਂ ਨੂੰ ਲੱਗਦਾ ਈਜ਼ੀ ਮਨੀ ਸੀਗਾ, ਲੋਕਾਂ ਨੂੰ ਲੱਗ ਗਿਆ ਕਿ ਮਾਰਕੀਟ ਓਪਨ ਹੋਈ, ਸਟੇ ਆਪਣਾ ਸਟਾਕਸ ਜਿਹੜੇ ਬੂਮ ਕੀਤੇ, ਲੋਕਾਂ ਨੂੰ ਲੱਗਾ ਯਾਰ ਕਿਆ ਪੈਸਾ ਬਣ ਗਿਆ ਇਹਦੇ ਵਿੱਚ। ਉਹ ਬੂਮ ਕਰਕੇ ਲੋਕਾਂ ਫਿਰ ਲੋਕਾਂ ਨੇ ਦੁਬਾਰਾ ਰੀਇਨਵੈਸਟ ਕੀਤਾ ਪ੍ਰੋਫਿਟ ਕੱਢ ਕੇ।
ਫਿਰ ਮਾਰਕੀਟ ਵਾਸ ਆਪਣੇ ਪੇਸ 'ਤੇ ਚੱਲਣੀ ਸ਼ੁਰੂ ਹੋ ਗਈ। ਲੋਕਾਂ ਨੂੰ ਲੱਗਿਆ ਯਾਰ ਇਹ ਤਾਂ ਚੀਜ਼ ਸਾਡੇ ਮਤਲਬ ਦੀ ਹੈ ਹੀ ਨਹੀਂ ਕਿ ਲੋਸ ਵੀ ਹੋ ਰਿਹਾ। ਉਹਨਾਂ ਨੇ ਪੇਸ਼ੈਂਸ ਨਹੀਂ ਕੀਤੀ। ਡਿਸਿਪਲਿਨ, ਪੇਸ਼ੈਂਸ ਬਹੁਤ ਜ਼ਰੂਰੀ ਹੈ ਇਸ ਕੰਮ 'ਚ।
ਅੱਛਾ ਜੀ, ਵੀ ਜਿਹੜਾ ਆਪਣਾ ਕੋਵਿਡ ਨਾਈਨਟੀਨ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਲੋਕਡਾਊਨ ਲੱਗ ਜਾਂਦਾ, ਸਾਰੇ ਆਪਣਾ ਆਪਣਾ ਜਿਹੜਾ ਕੰਮਕਾਰ ਸੀਗਾ ਉਹ ਘਾਟੇ 'ਚ ਚਲੀ ਗਈ। Trading ਘਾਟੇ ਦੇ ਵਿੱਚ ਕਿਉਂ ਨਹੀਂ ਗਈ ਉਸ ਵੇਲੇ, ਜਦੋਂ ਸਾਰਾ ਕਹਿ ਦੋ ਵੀ ਪੂਰਾ ਵਰਲਡ ਹੀ ਬੰਦ ਸੀਗਾ? ਕਿ ਇਹ ਕਹਿ ਸਕਦਾ ਵੀ ਇਨਵੈਸਟਰ ਜਿਹੜੇ ਸੀਗੇ ਉਹ ਹਲੇ ਵੀ ਉਹ ਬਾਕੀ ਜਿਹੜੇ ਸਟਾਕ ਸੀਗੇ ਬਾਏ ਕਰ ਰਹੇ ਸੀਗੇ ਜਾਂ ਸੇਲ ਕਰ ਰਹੇ ਸੀਗੇ, ਇਸ ਕਰਕੇ ਥੋੜ੍ਹਾ ਚੱਲੀ ਜਾਂਦਾ ਸੀ ਹਿਸਾਬ ਕਿਤਾਬ।
ਦੇਖੋ, trading ਘਾਟੇ 'ਚ ਨਹੀਂ ਗਈ, ਇਹ ਚੀਜ਼ ਤਾਂ ਨਹੀਂ ਹੈਗੀ। ਜਦ ਸਾਡੀ ਮਾਰਕੀਟਸ ਇੰਨੀਆਂ ਕੋਲੈਪਸ ਕਰ ਗਈਆਂ, ਮਾਰਕੀਟ ਪੂਰੀ ਉਹ ਵੀ ਘਾਟਾ ਹੀ ਸੀਗਾ, ਬਟ ਇਨਵੈਸਟਰਸ ਇਸ ਕਰਕੇ ਘਾਟੇ 'ਚ ਨਹੀਂ ਗਏ ਕਿਉਂਕਿ ਉਹਨਾਂ ਕੋਲ ਇੱਕ ਬਾਇੰਗ ਓਪਰਚੁਨਿਟੀ ਆ ਗਈ ਸੀ। ਹੁਣ ਜਿਨ੍ਹਾਂ ਨੇ ਤਾਂ ਲੌਂਗ ਟਰਮ ਵਿਊ ਰੱਖਿਆ ਹੋਇਆ, ਕਿ ਜਿਨ੍ਹਾਂ ਨੇ ਉਹ ਸੀਗਾ ਕਿ ਮੇਰਾ ਲੌਂਗ ਟਰਮ ਵਿਊ ਕਿ ਮੈਂ ਜੇ ਸ਼ੇਅਰ ਅੱਜ ਲਿੱਤਾ, ਮੈਂ ਘੱਟੋ ਘੱਟ ਵੀਹ ਸਾਲਾਂ ਬਾਅਦ ਇਹਨੂੰ ਵੇਚਣਾ, ਉਹਨਾਂ ਕੋਲ ਇੱਕ ਬਾਇੰਗ ਓਪਰਚੁਨਿਟੀ ਆ ਗਈ, ਉਹਨਾਂ ਨੇ ਐਵਰੇਜਿੰਗ ਕਰ ਲਈ ਸ਼ੇਅਰਸ ਦੀ ਆਪਣੀ, ਅਤੇ ਉਹਨਾਂ ਨੂੰ ਇਹ ਬਹੁਤ ਅੱਛੀ ਓਪਰਚੁਨਿਟੀ ਮਿਲ ਗਈ ਕਿ ਇੰਨੇ ਸਸਤੇ ਪ੍ਰਾਈਸ 'ਤੇ ਜੇ ਤੁਸੀਂ ਐਵਰੇਜ ਕਰ ਰਹੇ ਹੋ, ਤੁਸੀਂ ਬਲਕ ਹੋਰ ਬਲਕ ਕੁਆਂਟਿਟੀ 'ਚ ਖਰੀਦ ਸਕਦੇ ਹੋ। ਜਿੱਥੇ ਉਹਨਾਂ ਨੇ ਸੌ ਸ਼ੇਅਰਸ ਖਰੀਦਣੇ ਸੀ, ਉੱਥੇ ਉਹਨਾਂ ਨੇ ਪੰਜ ਸੌ ਪੰਜ ਸੌ ਦੇ ਨਾਲ ਐਵਰੇਜ ਕੀਤਾ ਅਤੇ ਉਹਨਾਂ ਲਈ ਤਾਂ ਓਪਰਚੁਨਿਟੀ ਅੱਛੀ ਸੀਗੀ। ਬਟ ਇਹ ਇੱਥੇ ਤੁਸੀਂ ਤੁਹਾਨੂੰ ਓਪਰਚੁਨਿਟੀ ਟਰੈਕ ਕਰਨੀ ਪਏਗੀ, ਕਿਸ ਤਰ੍ਹਾਂ ਦੀ ਓਪਰਚੁਨਿਟੀ ਤੁਹਾਨੂੰ ਆ ਰਹੀ ਹੈ।
ਅੱਛਾ, ਹੁਣ ਮੈਂ ਤੁਹਾਡੀ ਗੱਲ ਕਰਦਾ ਵਾਂ, ਤੁਸੀਂ ਫਸਟ ਟਾਈਮ trading ਕੀਤੀ, ਠੀਕ ਹੈ, ਕਿੰਨਾ ਕੁ ਪ੍ਰੋਫਿਟ ਖੱਟਿਆ ਉਦੋਂ, ਵੀ ਜਿਹੜਾ ਤੁਹਾਡਾ ਐਡਾ ਅੰਦਰੋਂ ਕਿਉਰਿਓਸਿਟੀ ਜਾਗੀ ਕਿ ਮੈਂ ਯਾਰ ਹੋਰ ਕਰਨਾ, ਜਾਣਨਾ ਵੀ ਆ, ਕਿੰਨਾ ਕੁ ਸੀਗਾ ਪ੍ਰੋਫਿਟ ਇਹ ਜਿਹਾ?
ਮੇਰਾ ਫਸਟ ਟਾਈਮ ਨਾ ਕੈਸ਼ ਟਰੇਡ ਸੀਗਾ H D F C bank ਦਾ, ਅਤੇ ਉਹਦੇ ਵਿੱਚ ਮੈਨੂੰ ਇੰਨਾ ਕੁ ਪ੍ਰੋਫਿਟ ਹੋ ਗਿਆ ਸੀਗਾ ਕਿ ਮੈਂ ਜੇ ਤੁਹਾਨੂੰ ਆਪਣੇ ਲੁਧਿਆਣੇ ਵਾਲੀ ਲੈਂਗੁਏਜ ਦੱਸਾਂ ਕਿ ਮੇਰਾ ਇੱਕ ਹਫ਼ਤੇ ਦਾ ਗੇੜੀ ਦਾ ਪੈਟਰੋਲ ਨਿਕਲ ਆਇਆ ਸੀਗਾ ਕਾਰ ਦਾ।
ਹੂੰ
ਅਤੇ ਮੈਂ ਸੋਚਿਆ ਯਾਰ ਇਹ ਚੀਜ਼ ਵਧੀਆ, ਮਤਲਬ ਦੇਖੋ ਕੀਤੀ ਵੀ ਆਪਣੇ ਢੰਗ ਨਾਲ, ਆਪਣੇ ਤਰੀਕੇ ਨਾਲ, ਉਹਨੂੰ ਕੈ ਹੋਲਡ ਜ਼ਰੂਰ ਦੋ ਤੋਂ ਤਿੰਨ ਦਿਨ ਟਰੇਡ ਕੀਤਾ ਸੀਗਾ, B T S T trade ਸੀਗੀ, ਬਟ ਉਹ ਮੈਨੂੰ ਪ੍ਰੋਫਿਟ ਦੇ ਕੇ ਗਿਆ। ਫਿਰ ਉਸ ਤੋਂ ਬਾਅਦ ਇਹਨੂੰ ਸਮਝਿਆ ਯਾਰ ਜੇ ਇਹਦੇ 'ਚੋਂ ਪ੍ਰੋਫਿਟ ਇਸ ਤਰ੍ਹਾਂ ਨਿਕਲ ਸਕਦਾ, ਇਹਨੂੰ ਪੜ੍ਹ ਕੇ ਹੋਰ ਕਿਉਂ ਨਹੀਂ ਕੀਤਾ ਜਾ ਸਕਦਾ, ਕਿ ਜੇ ਇੰਨੀ ਅਮਾਊਂਟ ਰਿਸਕ 'ਤੇ ਲਿੱਤੀ ਹੈ, ਇਸ ਤੋਂ ਵੱਧ ਅਮਾਊਂਟ ਜੇ ਰਿਸਕ 'ਤੇ ਲਾਵਾਂਗੇ ਕੀ ਬਣੂਗਾ ਇਹਦਾ।
ਹੂੰ ਤਾਂ ਫਿਰ ਉਸ ਤੋਂ ਬਾਅਦ ਫਿਰ ਕੀ ਕੀ ਕੀਤਾ ਫਿਰ ਇਹਦੇ ਨਾਲ?
ਅਤੇ ਇਹ ਚੀਜ਼ ਸੀਗੀ।
ਤੀਜੀ ਵੀ ਮੈਨੂੰ ਪਤਾ ਹੁਣ ਤੁਸੀਂ ਆਪ ਦਾ ਜਿਹੜਾ ਇੰਸਟੀਚਿਊਟ ਸਟਾਰਟ ਕੀਤਾ ਉਹ ਹੁਣ ਕੀਤਾ ਆ, ਉਸ ਤੋਂ ਪਹਿਲਾਂ trading ਕਰਦੇ ਪਏ ਸੀ, ਨਾਲ ਕੋਈ ਪਾਰਟਨਰ ਸੀਗੇ ਕੋਈ ਜਿਹੜੇ ਨਾਲ ਤੁਹਾਡੇ ਜੁੜੇ ਹੋਏ ਸੀਗੇ ਕੋਈ?
ਹਾਂਜੀ। ਨਹੀਂ ਨਹੀਂ, ਤਦ ਮੈਂ ਇਕੱਲਾ ਹੀ ਸੀਗਾ trading. ਹੁਣ ਮਤਲਬ ਉਸ ਤੋਂ ਬਾਅਦ ਆਹ ਸੀਗਾ ਕਿ ਇਹਦੇ ਉੱਤੇ ਰਿਸਰਚ ਕਰਨੀ ਸ਼ੁਰੂ ਕੀਤੀ, ਕਿ ਫਿਰ ਮੈਂ ਟੈਕਨੀਕਲ ਸਮਝਿਆ YouTube ਤੋਂ ਸਾਰਾ, ਕਿ YouTube ਇੰਨੀ ਕੁ ਵਾਸਟ ਉੱਥੇ ਨੌਲੇਜ ਹੈਗੀ ਹੈ ਕਿ ਤੁਸੀਂ ਕਨਫਿਊ ਮੈਂ ਬਹੁਤ ਕਨਫਿਊਜ਼ ਹੋਇਆ ਜਦ ਮੈਂ ਸ਼ੁਰੂ ਕੀਤਾ ਕਿ ਇੱਕ ਬੰਦਾ ਕੁਛ ਕਹਿ ਰਿਹਾ, ਇੱਕ ਬੰਦਾ ਕੁਛ ਕਹਿ ਰਿਹਾ।
ਹੂੰ
ਅਤੇ ਫਿਰ ਮੈਂ ਉਹ ਟੈਕਨੀਕਲ ਸਮਝਣੇ ਸ਼ੁਰੂ ਕੀਤੇ ਕਿ ਚਾਰਟ ਪੈਟਰਨਸ ਕਿਸ ਤਰ੍ਹਾਂ ਵਰਕ ਕਰਦੇ ਹੈ, ਤੁਹਾਡੇ ਇੰਡੀਕੇਟਰਸ ਕਿਸ ਤਰ੍ਹਾਂ ਵਰਕ ਕਰਦੇ, ਕਿ ਹਰ ਇੰਡੀਕੇਟਰ ਦੀ ਡਿਫਰੈਂਟ ਮੂਵਮੈਂਟ ਹੈ, ਹਰ ਚੀਜ਼ ਡਿਫਰੈਂਟ ਹੈ। ਉੱਥੇ ਪੰਜ ਮਿੰਟ ਦੇ ਟਾਈਮ ਫਰੇਮ 'ਤੇ ਪੈਟਰਨ ਫਰਕ ਬਣ ਰਿਹਾ, ਫਿਫਟੀਨ ਮਿੰਟਸ 'ਤੇ ਫਰਕ ਬਣ ਰਿਹਾ। ਕਈ ਵਾਰੀ ਉਹ ਟਰੈਪ ਵੀ ਹੋ ਜਾਂਦਾ ਸੀਗਾ ਕਿ ਆਹ ਪੈਟਰਨ ਬਣ ਗਿਆ, ਅਸੀਂ ਟਰੇਡ ਲੈ ਲੈਂਦੇ ਸੀਗੇ, ਬਟ ਉਹ ਟਰੈਪ ਹੋ ਜਾਂਦਾ ਸੀ ਅੱਗਿਓਂ। ਬਟ ਫਿਰ ਉਹਨੂੰ ਉਸ 'ਤੇ ਕੀਤਾ ਕਿ ਇੱਕ ਉਹ ਚੀਜ਼ ਕੀਤੀ ਕਿ ਅਸੀਂ ਉਹਨੂੰ ਟੈਸਟ ਕੀਤਾ ਕਿ ਇੱਕ ਟਾਈਮ ਪੈਟਰਨ ਚੱਕਦੇ ਹਾਂ, ਉਹਨੂੰ ਛੇ ਮਹੀਨੇ ਸਿਰਫ ਉਹ 'ਤੇ ਹੀ ਟੈਸਟ ਕਰਨਾ, ਇੱਕੋ ਪੈਟਰਨ ਨੂੰ, ਇੱਕੋ ਇੰਡੀਕੇਟਰ ਨੂੰ, ਇੱਕੋ ਟਾਈਮ ਪੈਟਰਨ 'ਤੇ।
ਹੂੰ
ਅਤੇ ਉਹ ਚੀਜ਼ ਕੀਤਾ। ਜਦ ਤੁਸੀਂ ਉਹ 'ਤੇ ਪਰਫੈਕਟ ਹੋ ਜਾਂਦੇ ਹੋ, ਫਿਰ ਤੁਹਾਨੂੰ ਲੱਗਦਾ ਕਿ ਮੈਂ ਚੀਜ਼ ਅਗਲੀ ਚੀਜ਼ ਟਰਾਈ ਕਰਾਂਗਾ। ਪਹਿਲਾਂ ਇੱਕ ਸਟ੍ਰੈਟਜੀ 'ਤੇ ਪਰਫੈਕਟ ਹੋਣਾ ਪਏਗਾ, ਫਿਰ ਦੂਜੀ ਸਟ੍ਰੈਟਜੀ 'ਤੇ ਜਾ ਸਕਦੇ ਹਾਂ ਅਸੀਂ।
ਅੱਛਾ ਜੀ, ਵੀ ਇੱਕ ਮੇਰਾ ਸਵਾਲ ਆ, ਮੰਨ ਲਓ ਮੇਰੇ ਕੋਲ ਦਸ ਲੱਖ ਰੁਪਏ ਹੈ, ਠੀਕ ਹੈ, ਮੇਰੇ ਅਕਾਊਂਟ ਦੇ ਵਿੱਚ ਪੈਸੇ ਨੇ, ਮੈਂ ਟੈਕਸ ਵੀ ਭਰ ਰਿਹਾ, ਸਾਰਾ ਕੁਛ ਕਰ ਰਿਹਾ, ਪਰ ਮੇਰਾ ਮਨ ਇਹ ਆ ਵੀ ਜਿਹੜੀ ਮੇਰੇ ਕੋਲ ਪੈਸੇ ਨੇ ਵੀ ਮੈਂ trading ਚਲਾਵਾਂ, ਤਾਂ ਤੁ ਤੁਸੀਂ ਜੇ ਮੈਂ ਸਲਾਹ ਇੱਕ ਤਰ੍ਹਾਂ ਦੀ ਲੈਣੀ ਹੋਵੇ ਕਿ ਮੈਂ ਦਸ ਦਾ ਦਸ ਲੱਖ ਲਾਉਣਾ ਚਾਹੀਦਾ ਮੈਨੂੰ ਜਾਂ ਉਹ 'ਚ ਦੋ ਤਿੰਨ ਲੱਖ ਲਾਉਣਾ ਚਾਹੀਦਾ ਹੈ?
ਦੇਖੋ, ਐਜ਼ ਅ ਬਿਗਨਰ ਤਾਂ ਅਸੀਂ ਤੁਹਾਨੂੰ ਇਹ ਕਹਾਂਗੇ ਤੁਸੀਂ ਕੈਸ਼ trading ਕਰੋ, ਔਰ ਕੈਸ਼ trading ਨਾ ਕਰੋ, ਪਹਿਲਾਂ ਸਿਰਫ ਇਨਵੈਸਟਿੰਗ ਵੱਲ ਜਾਓ ਕਿ ਇੱਕ ਆਪਣਾ ਇਨਵੈਸਟਿੰਗ ਪੋਰਟਫੋਲੀਓ ਬਣਾਓ।
ਹੂੰ
ਉਹਦੇ ਵਿੱਚ ਦੇਖੋ ਕਿ ਤੁਸੀਂ ਤੁਹਾਨੂੰ ਇਨਵੈਸਟ ਕਿੰਨਾ ਤੁਸੀਂ ਕਰਨਾ ਚਾਹੁੰਦੇ ਹੋ। ਦਸ ਲੱਖ ਆ, ਤੁਸੀਂ ਦੋ ਲੱਖ ਉਹਦੇ 'ਚ ਇਨਵੈਸਟ ਕਰ ਲਓ ਆਪਣਾ। ਕੋਈ ਵੀ ਅੱਛੀ ਕੰਪਨੀਜ਼ ਦੇ ਫੰਡਾਮੈਂਟਲਸ ਚੈੱਕ ਕਰੋ, ਬੈਲੈਂਸ ਸ਼ੀਟਸ ਵਗੈਰਾ ਰੀਡ ਕਰੋ, ਅਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕੰਪਨੀ ਕਿਸ ਤਰ੍ਹਾਂ ਵਰਕ ਕਰ ਰਹੀ ਹੈ, ਕੀ ਉਹਦਾ ਗਰੋਥ ਕਿੰਨੀ ਹੋ ਸਕਦੀ ਹੈ, ਕੀ ਡਿਮਾਂਡ ਉਹਦੇ ਪ੍ਰੋਡਕਟਸ ਦੀ, ਅਤੇ ਉਹਨੂੰ ਤੁਸੀਂ ਅੱਗੇ ਫਿਊਚਰ ਵਾਸਤੇ ਦੇਖੋ ਕਿ ਇਹਦਾ ਕਿਸ ਤਰ੍ਹਾਂ ਜਾ ਰਿਹਾ ਅੱਗੇ।
ਨਹੀਂ ਨਹੀਂ, ਇਹ ਬੈਲੈਂਸ ਸ਼ੀਟ ਜਿਹੜੀ ਤੁਸੀਂ ਗੱਲ ਕਰਦੇ ਹੋ, ਬੈਲੈਂਸ ਸ਼ੀਟ ਦੇਖੀ ਕਿਵੇਂ ਜਾਂਦੀ ਹੈ ਕਿਸੇ ਚੀਜ਼ ਦੀ?
ਬੈਲੈਂਸ ਸ਼ੀਟ ਰੀਡ ਉਹ ਫੰਡਾਮੈਂਟਲਸ ਦੇ ਵਿੱਚ ਆ ਜਾਂ ਆ ਜਾਂਦੀ ਕਿ ਉਹਦੇ ਐਸੈਟਸ ਕਿੰਨੇ ਆ, ਲਾਇਬਿਲਟੀਜ਼ ਕਿੰਨੀਆਂ ਨੇ, ਉਹਦੇ ਵਰਕਿੰਗ ਕੈਪੀਟਲ ਕਿੰਨਾ, ਉਹਦੇ ਡੈਟਰਸ ਕਿੰਨੇ ਆ, that period ਕਿੰਨਾ ਉਹਦੇ ਵਿੱਚ, ਉਹਦਾ ਡੈਟ ਕਿੰਨਾ ਚੱਲ ਰਿਹਾ, short term debt, long term debt। ਹਾਂ, ਬਹੁਤ ਚੀਜ਼ਾਂ ਮੈਟਰ ਕਰਦੀਆਂ ਬੈਲੈਂਸ ਸ਼ੀਟ ਰੀਡ ਕਰਨ 'ਚ ਵੀ।
ਹੂੰ ਜਾਣੀ ਕਿ ਇਹ ਜਿੰਨੇ ਵੀ ਜਣੇ ਟ੍ਰੇਡ ਕਰਦੇ ਆ, ਪਹਿਲਾਂ ਉਸ ਚੀਜ਼ ਨੂੰ ਸਾਰਾ ਰੀਡ ਕਰਦੇ ਨੇ, ਫਿਰ ਇਨਵੈਸਟ ਕਰਨਾ ਸ਼ੁਰੂ ਕਰਦੇ ਆ।
ਦੇਖੋ
ਨਹੀਂ ਤਾਂ ਨਹੀਂ ਤਾਂ ਫੋਨਸ 'ਤੇ ਦੇਖਦੇ ਹਾਂ ਅਸੀਂ ਤਾਂ ਅੱਜ ਕੱਲ੍ਹ ਤਾਂ ਵੀ ਫੋਨਸ ਦੇ ਉੱਤੇ ਆ ਗਿਆ ਵੀ ਆ ਯਾਰ ਆਹ ਚੀਜ਼ ਇੱਦਾਂ ਚੱਲਦੀ ਪਈ ਆ, ਚਲੋ ਮੈਂ ਕਰਕੇ ਦੇਖਦਾ ਅਤੇ ਇੰਨੇ ਪੈਸੇ ਲਾ ਕੇ ਦੇਖਦਾ ਪਿਆ ਵਾਂ, ਵੀ ਲੋਕ ਉੱਦਾਂ ਕਰ ਦਿੰਦੇ ਵੀ ਉਹਦੇ ਵਿੱਚ ਲੋਸ ਜ਼ਰੂਰ ਹੈਗਾ ਵਾ।
ਦੇਖੋ ਜੇ ਤੁਸੀਂ ਪੜ੍ਹ ਕੇ ਟ੍ਰੇਡ ਕਰੋਗੇ, ਤੁਹਾਡੇ ਨਾਈਨਟੀ ਪਰਸੈਂਟ ਚਾਂਸਸ ਹੈ ਕਿ ਤੁਹਾਨੂੰ ਲੋਸ ਨਹੀਂ ਹੋਏਗਾ, ਤੁਸੀਂ ਸਮਝ ਕੇ ਕਰੋਗੇ ਚੀਜ਼ ਨੂੰ। ਪਰ ਜੇ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਟ੍ਰੇਡ ਕਰੋਗੇ, ਫਿਰ ਤਾਂ ਤੁਹਾਨੂੰ ਪਤਾ ਹੀ ਕੀ ਹੋ ਸਕਦਾ। ਕਿ ਇੱਕ trading ਦੇ ਵਿੱਚ ਨਾ ਇੱਕ ਸਭ ਤੋਂ ਵੱਡੀ, ਲੋਕੀ ਸਾਨੂੰ ਪੁੱਛਦੇ ਟਿਪ ਦੇ ਦਿਓ, ਟਿਪ ਦੇ ਦਿਓ, ਕਿ ਤੁਸੀਂ ਜਿੱਥੇ ਵੀ ਜਾਓਗੇ, ਤੁਸੀਂ ਕਿਸੇ ਨੂੰ ਵੀ ਕਹੋਗੇ ਮੈਂ ਟ੍ਰੇਡਰ ਹਾਂ, ਮੈਂ ਕੁਛ ਹਾਂ, ਮੈਂ ਇਨਵੈਸਟਿੰਗ ਕਰਦਾ, ਤੁਹਾਨੂੰ ਹਰ ਕੋਈ ਪੁੱਛਦਾ ਟਿਪ ਦੇ ਦਿਓ।
ਹੂੰ
ਮੇਰੀ ਬੈਸਟ ਟਿਪ ਹੈ ਕਿ don't trade on tips.
ਹੂੰ
ਆਪਣਾ ਪੜ੍ਹੋ, ਆਪਣੀ ਰਿਸਰਚ ਕਰੋ, ਐਨਾਲਿਸਿਸ ਕਰੋ, ਉਸ ਤੋਂ ਬਾਅਦ ਉਹ 'ਚ ਪੈਸਾ ਲਾਓ।
ਜਾਣੀ ਕਿ ਬੈਲੈਂਸ ਸ਼ੀਟ ਪੜ੍ਹਨੀ ਪੈਣੀ ਆ, ਅਕਾਊਂਟਸ ਨਾਲ ਤਾਂ ਪਹਿਲਾਂ ਨਹੀਂ ਬਣੀ।
ਨਹੀਂ, ਇੰਨੀ ਡਿਫੀਕਲਟ ਵੀ ਨਹੀਂ ਹੈ। ਦੇਖੋ, ਉਹ ਕੋਈ ਬਹੁਤ ਡਿਫੀਕਲਟ ਚੀਜ਼ ਨਹੀਂ ਹੈ। ਜੇ ਤੁਸੀਂ ਇੱਕ ਵਾਰੀ ਸ਼ੁਰੂ ਕਰੋਗੇ, ਤੁਹਾਨੂੰ ਹੌਲੀ ਹੌਲੀ ਤੁਹਾਡਾ ਇੰਟਰਸਟ ਡਿਵੈਲਪ ਹੋਊਗਾ, ਤੁਹਾਨੂੰ ਲੱਗੇਗਾ ਯਾਰ ਬਹੁਤ ਈਜ਼ੀ ਚੀਜ਼ ਹੈ, ਕਿ ਬਹੁਤ ਈਜ਼ੀ ਮਨੀ ਹੈ trading ਦੇ ਵਿੱਚ ਜਿਹੜਾ ਬਣ ਜਾਂਦਾ।
ਹੂੰ
ਬਟ ਇਹਨੂੰ ਲੋਕੀ ਇੰਨਾ ਕੰਪਲਿਕੇਟਡ ਕਰ ਦਿੰਦੇ ਆ ਕਿ ਲੋਕਾਂ ਨੂੰ ਲੱਗਦਾ ਕਿ ਯਾਰ ਬਹੁਤ ਡਿਫ ਬਹੁਤ ਡਿਫੀਕਲਟ ਚੀਜ਼ ਹੈ।
ਹੂੰ ਮੈਂ ਤੁਹਾਡੀ ਬੈਲੈਂਸ ਸ਼ੀਟ ਕਿਹਾ ਨਾ, ਮੇਰਾ ਉਹ ਤਾਂ ਹਾਸਾ ਨਿਕਲ ਗਿਆ। ਅਸੀਂ ਜਦੋਂ ਮੈਂ ਵੀ ਅਕਾਊਂਟਸ ਦੇ ਵਿੱਚ ਸੀ, ਮੈਂ ਲੈਜਰ ਦੇਖਣਾ, ਮੈਂ ਬੈਲੈਂਸ ਸ਼ੀਟ ਜਦੋਂ ਦੇਖਣੀ ਨਾ, ਸਾਰੀ ਟੈਲੀ ਕਰਕੇ ਦੇਖਣੀ, ਮੇਰਾ ਡਿਫਰੈਂਸ ਨਿਕਲ ਹੀ ਆਉਂਦਾ ਹੁੰਦਾ ਸੀ।
ਨਹੀਂ, ਅਸੀਂ ਇਹਦੇ 'ਚ ਬੈਲੈਂਸ ਸ਼ੀਟ ਮੈਚ ਨਹੀਂ ਕਰਨੀ, ਅਸੀਂ ਬੈਲੈਂਸ ਸ਼ੀਟ ਪੜ੍ਹਨੀ ਹੈ ਅਸੀਂ ਯਾ।
ਇਕੱਲੀ ਰੀਡ ਕਰਨੀ ਆ ਆਪਾਂ ਇਸ ਚੀਜ਼ ਦੇ ਵਿੱਚ।
ਪਰ ਅਸੀਂ ਉਹ ਦੇਖਣਾ ਕਿ ਉਹਦਾ that period ਕਿੰਨਾ, ਉਹਦੇ ਡੈਟਰਸ ਕਿੰਨੇ, ਉਹਦੇ ਕ੍ਰੈਡੀਟਰਸ ਕਿੰਨੇ, ਉਹਦਾ ਹਰ ਚੀਜ਼ ਦੇਖੀ ਜਾਂਦੀ ਹੈ, ਉਹਦੀ ਪੀ ਈ ਰੇਸ਼ੋ ਕੀ ਚੱਲ ਰਹੀ ਹੈ, ਉਹਦਾ ਸਭ ਕੁਝ ਇਨ ਮਤਲਬ ਮੋਟਾ ਮੋਟਾ ਜੋ ਅਸੀਂ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ, ਜੋ ਸਾਡੇ ਇੱਕ ਸਟ੍ਰੈਟਜੀ ਦੇ ਵਿੱਚ ਆ ਰਹੀ ਹੈ, ਸਾਡੇ ਫਰੇਮਵਰਕ 'ਚ ਬੈਠ ਰਹੀ ਹੈ, ਤੇ ਅਸੀਂ ਬਾਈ ਕਰ ਸਕਦੇ ਹਾਂ ਉਹਨੂੰ।
ਹੂੰ ਹੂੰ ਅੱਛਾ, ਹੁਣ trading ਕਿਸ ਤਰੀਕੇ ਨਾਲ ਚੱਲਦੀ ਪਈ ਹੈ? ਮੈਂ ਦੇਖਿਆ ਵੀ ਹੁਣ ਇੰਸਟੀਚਿਊਟਸ ਹੋਰ ਵੀ ਖੁੱਲ੍ਹੇ, ਠੀਕ ਹੈ, ਕਈ ਖੁੱਲ੍ਹੇ, ਕਈਆਂ ਨੇ ਸਿਖਾਇਆ, ਕਈ ਵੈਸੇ ਹੀ ਖੋਲ੍ਹ ਕੇ ਬਹਿ ਗਏ ਕਿ ਚਲੋ ਯਾਰ ਪੈਸੇ ਬਣਾਵਾਂਗੇ, ਲੋਕ ਆਉਣਗੇ, ਮੁੰਡੇ ਅੱਜ ਕੱਲ੍ਹ ਇਨਵੈਸਟ ਕਰਦੇ ਹੀ ਨੇ, ਉਹਨਾਂ ਨੂੰ ਸਿਖਾਵਾਂਗੇ। ਤਾਂ ਕਈ ਬੰਦ ਵੀ ਹੋਏ ਨੇ, ਉਹ ਤੁਹਾਨੂੰ ਵੀ ਪਤਾ ਕਿਹੜੇ ਕਿਹੜੇ ਬੰਦ ਹੋਏ ਨੇ, ਹੈ ਨਾ?
ਬਿਲਕੁਲ।
ਤਾਂ ਫਿਰ ਇਹ ਅਜਿਹੇ ਇੰਸਟੀਟਿਊਟਸ ਜਿਹੜੇ ਜਦੋਂ ਖੁੱਲ੍ਹਦੇ ਨੇ ਜਾਂ ਕਹਿ ਦਿਓ ਵੀ ਭਰਮਾਉਂਦੇ ਨੇ ਲੋਕਾਂ ਨੂੰ ਜਾਂ ਗਲਤ ਰਾਹ ਪਾ ਦਿੰਦੇ ਆ, ਹੈ ਨਾ, ਤਾਂ ਉਹ ਫਿਰ ਬੰਦਾ ਦੇਖੇ ਕਿਹਨੂੰ ਵੀ ਕਿਹੜਾ ਸੱਚਾ ਹੈ, ਕਿਹੜਾ ਝੂਠਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਹੈ ਕਿ ਅੱਜ ਕੱਲ੍ਹ ਸਭ ਤੋਂ ਅਟਰੈਕਟ ਕਰਨ ਦਾ, ਸਟੂਡੈਂਟਸ ਨੂੰ ਅਟਰੈਕਟ ਕਿੱਦਾਂ ਕੀਤਾ ਜਾਂਦਾ? ਤੁਸੀਂ ਆਪਣੇ ਪ੍ਰੋਫਿਟਸ ਦੇ ਸਕਰੀਨਸ਼ਾਟਸ ਪਾਉਂਦੇ ਹੋ ਕਿ
ਹੂੰ, ਉਹ ਮੈਂ ਰੀਲਾਂ ਦੇਖੀਆਂ ਨੇ, ਕਦੇ ਵਿੱਚ ਇੱਥੇ ਕੁਛ ਪਾਇਆ ਹੋਇਆ ਵਾ, ਤੁਰੇ ਆਉਂਦੇ ਨੇ।
ਬਿਲਕੁਲ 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 ਬਿਲਕੁਲ। ਦੇਖੋ, ਜਿਹੜਾ ਪ੍ਰੋਫਿਟ ਦਿਖਾ ਰਿਹਾ ਆਪਣਾ, ਉਹਨੂੰ ਉਹ ਲਾਸ ਕਿਉਂ ਨਹੀਂ ਦਿਖਾ ਰਿਹਾ ਫਿਰ ਆਪਣਾ? ਉਹਨੂੰ ਲਾਸ ਕਦੀ ਹੋਇਆ ਹੀ ਨਹੀਂ ਜ਼ਿੰਦਗੀ 'ਚ।
ਹੂੰ
ਜਦ ਕਿ ਸੈਬੀ ਵੀ ਇੱਕ ਚੀਜ਼ ਕਹਿੰਦੀ ਹੈ ਕਿ nine out of ten traders loss 'ਚ ਹੁੰਦੇ ਨੇ, ਕਿ ਜਿਹੜੇ ਐਫ ਐਨ ਓ trading ਕਰਦੇ ਉਹ ਲਾਸ ਕਰਦੇ ਹੀ ਕਰਦੇ ਨੇ।
ਹੂੰ
ਅਤੇ ਜਿਨ੍ਹਾਂ ਨੂੰ ਅਸੀਂ ਇੰਸਟਾਗ੍ਰਾਮ 'ਤੇ ਦੇਖਦੇ ਹਾਂ, ਉਹ ਤਾਂ ਹਮੇਸ਼ਾ ਉਹਦੇ 'ਚ ਹੀ ਜਾ ਰਹੇ ਆ, ਉਹ ਤਾਂ ਹਮੇਸ਼ਾ ਉਹਦੇ ਵਿੱਚ ਹੀ ਜਾ ਰਹੇ, ਪ੍ਰੋਫਿਟ 'ਚ ਹੀ ਜਾ ਰਹੇ ਹੈ।
ਹੂੰ ਹੂੰ
ਅਤੇ ਇਹ ਸਭ ਝੂਠ ਹੈ ਕਿ ਦੇਖੋ, ਲੋਸ ਹਰ ਇੱਕ ਨੂੰ ਹੁੰਦਾ, ਲੋਸ ਕੋਈ ਦਿਖਾਉਂਦਾ ਨਹੀਂ ਹੈ।
ਹੂੰ
ਅਤੇ ਜੇ ਰਹੀ ਗੱਲ ਬਾਕੀ ਇੰਸਟੀਚਿਊਟਸ ਦੀ, ਦੇਖੋ ਉਹਨਾਂ ਦਾ ਸਟਾਈਲ ਅਤੇ ਹਰ ਚੀਜ਼ ਡਿਫਰੈਂਟ ਹੈ ਸਾਡੇ ਨਾਲੋਂ। ਕੋਈ ਪ੍ਰੋਫਿਟ ਦਿਖਾ ਕੇ ਅਟਰੈਕਟ ਕਰਦਾ, ਕੋਈ ਇੱਕ ਲਗਜ਼ਰੀ ਲਾਈਫ ਸਟਾਈਲ ਦਿਖਾ ਕੇ ਅਟਰੈਕਟ ਕਰਦਾ। ਨਾ ਅਸੀਂ ਪ੍ਰੋਫਿਟ ਦਿਖਾ ਕੇ ਅਟਰੈਕਟ ਕਰ ਰਹੇ ਹਾਂ, ਨਾ ਇੱਕ ਲਗਜ਼ਰੀ ਲਾਈਫ ਸਟਾਈਲ। ਅਸੀਂ ਇੱਕ ਸਕਿੱਲ ਸਿਖਾ ਰਹੇ ਹਾਂ ਬੱਚਿਆਂ ਨੂੰ ਕਿ ਜਿਹੜੀ ਤੁਹਾਡੀ ਆਉਣ ਵਾਲੇ ਅਗਲੇ ਦਸ, ਪੰਦਰਾਂ, ਵੀਹ ਸਾਲਾਂ 'ਚ ਤੁਹਾਨੂੰ ਇੱਕ ਅੱਛਾ ਫਿਊਚਰ ਤੁਹਾਡਾ ਬਣਾ ਸਕਦੀ ਹੈ।
ਹੂੰ
ਜੇ ਤੁਸੀਂ ਬਾਹਰ ਵੀ ਜਾ ਰਹੇ ਹੋ, ਤੁਹਾਨੂੰ ਵੀ ਜੋਬਸ ਦਾ ਪਤਾ ਹੀ ਹੈ ਕੀ ਹਾਲ ਆ ਬਾਹਰ ਅੱਜ ਅੱਜ ਦੇ ਟਾਈਮ 'ਤੇ। ਕੈਨੇਡਾ ਹੋ ਗਿਆ, ਯੂ ਐਸ, ਆਸਟ੍ਰੇਲੀਆ, ਅਤੇ ਉਹਦੇ ਵਿੱਚ ਵੀ ਜੇ ਤੁਸੀਂ ਇੱਕ ਸਕਿੱਲ ਲੈ ਕੇ ਜਾ ਰਹੇ ਹੋ, ਤੁਹਾਨੂੰ ਉੱਥੇ ਇੱਕ ਲੇਬਰ ਜੋਬ ਨਹੀਂ ਕਰਨੀ ਪਏਗੀ, ਇੱਕ ਅੱਛਾ ਤੁਸੀਂ ਲਾਈਵਲੀਹੁੱਡ ਆਪਣਾ ਕਰ ਸਕਦੇ ਹੋ ਉਹਦੇ ਥਰੂ।
ਹੂੰ ਅਤੇ ਹੁਣ ਜਿਵੇਂ trading ਚੱਲਦੀ ਪਈ ਹੈ, ਲੋਕ ਇਨਵੈਸਟ ਵੀ ਕਰਦੇ ਪਏ ਨੇ, ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਵੀ ਇਨਵੈਸਟ ਕਰਕੇ ਬੰਦਾ ਕੁਛ ਨਾ ਕੁਛ ਬਣਾ ਰਿਹਾ ਵਾ। ਹੁਣ ਜਿਹੜੇ ਇਨਵੈਸਟ ਕਰ ਲੈਂਦੇ ਨੇ, ਇਹ ਜ਼ਰੂਰ ਸਮਝਾਓ ਵੀ ਕਈ ਵਿਊਅਰਸ ਇੱਦਾਂ ਦੇ ਹੈਗੇ ਨੇ ਜਿਨ੍ਹਾਂ ਨੂੰ trading ਦੇ ਬਾਰੇ ਇੰਨਾ ਨਹੀਂ ਪਤਾ ਹੈਗਾ ਕਿ trading ਜਿਹੜੀ ਆ, ਜਿਵੇਂ ਇੰਟਰ trading ਤਾਂ ਹੋ ਗਈ ਜਿਹੜੀ ਆਪਾਂ ਗੱਲਬਾਤ ਕਰ ਲਈ ਹੈ, ਉਹ ਕਿਹੜੀ trading ਹੁੰਦੀ ਆ ਜਾਂ ਉਹ ਕਿਹੜੇ ਸਟਾਕਸ ਹੁੰਦੇ ਨੇ ਵੀ ਜਿਹਦੇ ਵਿੱਚ ਬਾਏ ਕਰਕੇ ਰੱਖ ਲੈਣਾ, ਫਿਰ ਉਹ ਲੌਂਗ ਟਰਮ ਚੱਲਦਾ, ਫਿਰ ਉਸ ਤੋਂ ਬਾਅਦ ਤੁਸੀਂ ਸੇਲ ਕਰ ਸਕਦੇ ਹੋ, ਵੀ ਉਹ ਇਕੱਠੇ ਖਰੀਦਣੇ ਪੈਂਦੇ ਨੇ ਸਾਰੇ ਉਹ?
ਦੇਖੋ, ਉਹ ਉਹ ਇਨਵੈਸਟਿੰਗ, ਉਹ trading ਦਾ ਪਾਰਟ ਨਹੀਂ ਆਏਗਾ, ਉਹ ਇਨਵੈਸਟਰਸ ਹੁੰਦੇ ਜੋ ਕਰਦੇ।
ਹੂੰ
ਔਰ ਬੇਸਿਕਲੀ ਅਸੀਂ ਆਪਣੇ ਗ੍ਰੈਂਡ ਪੇਰੈਂਟਸ ਵੱਲ ਵੀ ਜਾਈਏ, ਉਹ ਵੀ ਇੱਕ ਤਰ੍ਹਾਂ ਦੇ ਇਨਵੈਸਟਰ ਸੀਗੇ, ਬਟ ਉਹਨਾਂ ਨੇ ਇਨਵੈਸਟ ਕੀਤਾ ਨਹੀਂ ਜ਼ਮੀਨਾਂ ਦੇ ਵਿੱਚ, ਠੀਕ ਹੈ। ਉਹਨਾਂ ਨੇ ਜ਼ਮੀਨਾਂ ਬਣਾਈਆਂ, ਉਹਨਾਂ ਨੇ ਉਹਦੇ ਵਿੱਚ ਇਨਵੈਸਟਮੈਂਟ ਕੀਤੀ ਕਿ ਉਹਨਾਂ ਨੂੰ ਲੱਗਿਆ ਯਾਰ ਇਹ ਚੀਜ਼ ਅੱਗੇ ਜਾ ਕੇ ਗਰੋ ਹੋ ਸਕਦੀ, ਔਰ ਉਹ ਗਰੋ ਹੋਈ ਡੈਫੀਨੇਟਲੀ, ਬਹੁਤ ਅੱਛੇ ਪ੍ਰਾਈਸ 'ਤੇ ਗਰੋ ਹੋ ਰਹੀਆਂ ਜ਼ਮੀਨਾਂ ਅੱਜ।
ਹੂੰ ਹੂੰ
ਅੱਜ ਦੇ ਟਾਈਮ 'ਤੇ ਸਭ ਨੂੰ ਪਤਾ ਰਿਟਰਨ ਕੀ ਹੈਗਾ। ਅਤੇ ਸਟੋਕਸ ਵੀ ਉਸੇ ਤਰ੍ਹਾਂ ਹੀ ਨੇ, ਪਰ ਜੇ ਤੁਸੀਂ ਲੌਂਗ ਟਰਮ ਵਿਊ ਲੈ ਕੇ ਜਾਂਦੇ ਹੋ ਇਹਦਾ, ਕਿ ਤੁਸੀਂ ਆਹ ਨਾ ਦੇਖੋ, ਜੇ ਤੁਸੀਂ ਅੱਜ ਇੱਕ ਸਟੋਕ ਸਪੋਜ਼ ਕਰੋ ਤੁਸੀਂ ਕਿਸੇ ਵੀ ਏ ਕੰਪਨੀ ਦਾ ਸਟੋਕ ਬਾਏ ਕਰ ਰਹੇ ਹੋ, ਤੁਸੀਂ ਉਹਦਾ ਵਿਊ ਲੈ ਕੇ ਚੱਲੋ ਕਿ ਯਾਰ ਮੈਂ ਅਗਲੇ ਦਸ ਸਾਲ ਲਈ ਹੋਲਡ ਕਰਾਂਗਾ ਕਰਾਂਗਾ।
ਹੂੰ
ਕੰਪਨੀ ਦੇ ਜੇ ਫੰਡਾਮੈਂਟਲਸ ਕਲੀਅਰ ਨੇ, ਤੁਹਾਡੇ ਬੈਲੈਂਸ ਸ਼ੀਟ ਤੁਹਾਨੂੰ ਲੱਗਦਾ ਯਾਰ ਇਹਦਾ ਅੱਛਾ ਡਿਮਾਂਡ ਪ੍ਰੋਡਕਟ ਦਾ ਅੱਛਾ ਮਾਰਕੀਟ ਦੇ ਵਿੱਚ, ਕੰਪਨੀ ਏ ਗ੍ਰੇਡ ਕੰਪਨੀ ਹੈ ਮਾਰਕੀਟ ਦੇ ਵਿੱਚ, ਤੁਹਾਨੂੰ ਲੱਗਦਾ ਬੰਦ ਨਹੀਂ ਹੋ ਸਕਦੀ, ਕਿ ਸਾਰਾ ਕੁਛ ਹੈ, ਤੁਸੀਂ ਉਹਦੇ 'ਚ ਇਨਵੈਸਟ ਕਰੋ, ਡੈਫੀਨੇਟਲੀ ਤੁਹਾਨੂੰ ਦਸ ਸਾਲਾਂ ਬਾਅਦ ਤੁਹਾਨੂੰ ਪ੍ਰੋਫਿਟ ਦੇ ਕੇ ਹੀ ਜਾਊਗਾ। ਔਰ ਰਹੀ ਗੱਲ ਉਹਨੂੰ ਐ ਉਹਨੂੰ ਬਾਏ ਕਰਨ ਦੀ, ਜੇ ਤੁਸੀਂ ਕਦੇ ਵੀ ਲਮਸਮ ਮਨੀ ਨਾ ਇਨਵੈਸਟ ਕਰੋ ਉਹਦੇ ਵਿੱਚ। ਹੁਣ ਤੁਸੀਂ ਜੇ ਕਰ ਰਹੇ ਹੋ, ਜੋ ਅਸੀਂ ਜਿਸ ਤਰੀਕੇ ਆਪਣੇ ਸਟੂਡੈਂਟਸ ਨੂੰ ਸਿਖਾਉਂਦੇ ਹਾਂ, ਅਸੀਂ four ratio three ratio three ਸਿਖਾਉਂਦੇ ਹਾਂ ਕਿ ਫੋਰਟੀ ਪਰਸੈਂਟ ਅੱਜ ਲਾਓ, thirty percent at the time ਜੇ ਕਦੀ ਸਟਾਕ ਬਾਈ ਚਾਂਸ ਉਹ ਗਿਰਦਾ, ਉਹਦੇ 'ਚ ਕਰੈਕਸ਼ਨ ਆਉਂਦੀ ਹੈ, ਉਹ ਤਦ ਲਾਓ, ਅਤੇ ਥਰਟੀ ਪਰਸੈਂਟ ਉਹਨੂੰ ਦੁਬਾਰਾ ਐਵਰੇਜ ਕਰ ਸਕਦੇ ਹੋ। ਹੁਣ ਜਿੱਦਾਂ ਕੋਵਿਡ ਦੇ ਟਾਈਮ 'ਤੇ ਬੜੇ ਇਨਵੈਸਟਰਸ ਨੇ ਇਹੀ ਚੀਜ਼ ਕੀਤੀ, ਉਹਨਾਂ ਨੇ ਜੋ ਅਮਾਊਂਟ ਲਾਈ ਹੋਈ ਸੀਗੀ, ਹੁਣ ਇੰਨੀ ਅੱਛੀ ਕਰੈਕਸ਼ਨ ਸੀਗੀ ਉਹਨਾਂ ਕੋਲ, ਇੰਨੀ ਅੱਛੀ ਓਪਰਚੁਨਿਟੀ ਸੀਗੀ, ਸਭ ਨੇ ਬਾਈ ਦੁਬਾਰਾ ਐਵਰੇਜਿੰਗ ਕੀਤੀ ਹੈ ਔਰ ਅੱਜ ਉਹ ਹੈਫਟੀ ਪ੍ਰੋਫਿਟਸ 'ਚ ਨੇ।
ਹੂੰ ਹੂੰ ਅੱਛਾ, ਇੱਕ ਮੇਰਾ ਸਵਾਲ ਹੈ ਕਿ ਇਨਵੈਸਟਮੈਂਟ ਕਿਹਨੂੰ ਕਰਨੀ ਚਾਹੀਦੀ ਹੈ, trading ਜਿਹੜੀ ਹੈ ਉਹ ਕਿਹਨੂੰ ਕਰਨੀ ਚਾਹੀਦੀ, ਕਿਹੜੇ ਵਰਗ ਨੂੰ ਕਰਨੀ ਚਾਹੀਦੀ ਹੈ? ਵੀ ਜਿਹੜੇ ਨੌਜਵਾਨ ਨੇ, ਜਿਹੜੇ ਕਾਲਜਾਂ 'ਚ ਪੜ੍ਹਦੇ ਪਏ ਨੇ, ਉਹਨਾਂ ਨੂੰ ਕਰਨੀ ਚਾਹੀਦੀ ਹੈ ਜਾਂ ਫਿਰ ਜਿਹੜੇ ਜੋਬਸ ਕਰਦੇ ਆ ਉਹਨਾਂ ਨੂੰ ਕਰਨੀ ਚਾਹੀਦੀ ਹੈ? ਕਿਉਂਕਿ ਨੌਜਵਾਨ ਜ਼ਿਆਦਾਤਰ ਜਿਹੜੇ ਕਾਲਜਾਂ 'ਚ ਪੜ੍ਹਦੇ ਆ ਉਹੀ ਕਰਨਾ ਚਾਹੁੰਦੇ ਨੇ ਵੀ ਹਾਂ ਅਸੀਂ ਨਾਲ ਨਾਲ ਪੜ੍ਹਦੇ ਪੜ੍ਹਦੇ ਕੁਛ ਕਰ ਲਈਏ ਅਸੀਂ।
ਦੇਖੋ, ਬਿਲਕੁਲ ਸਹੀ ਗੱਲ ਤੁਸੀਂ ਕਹੀ। ਇਨਵੈਸਟਿੰਗ, ਦੇਖੋ, ਅਸੀਂ ਹੁਣ ਇਨਵੈਸਟਿੰਗ ਕਰਾਂਗੇ ਤਾਂ ਆਪਣੇ ਫਿਊਚਰ ਲਈ ਕਰਾਂਗੇ। ਅਸੀਂ ਅੱਜ ਇਨਵੈਸਟ ਕਰਕੇ ਇਹ ਨਹੀਂ ਕਰ ਸਕਦੇ ਕਿ ਮੈਂ ਦੋ ਮਹੀਨੇ ਲਈ ਇਨਵੈਸਟ ਕਰ ਰਿਹਾ। ਸਾਨੂੰ ਆਪਣੇ ਫਿਊਚਰ ਲਈ ਇਨਵੈਸਟ ਕਰਨਾ ਪਊਗਾ ਨੈਕਸਟ ਟਵੰਟੀ ਥਰਟੀ ਇਅਰਸ, ਠੀਕ ਹੈ। ਅਤੇ trading ਰਹੀ, ਕਦੇ ਵੀ ਫੁੱਲ ਟਾਈਮ trading ਨਾ ਆਪਣਾ ਡਿਸੀਜਨ ਲਓ ਕਿ ਮੈਂ ਫੁੱਲ ਟਾਈਮ ਟਰੇਡਰ ਬਣਨਾ। ਜੇ ਤੁਹਾਡੀ ਜੋਬ ਚੱਲ ਰਹੀ ਹੈ, ਉਹਨੂੰ ਜੋਬ ਨੂੰ ਸਾਈਡ ਬਾਏ ਸਾਈਡ ਕਰਦੇ ਰਹੋ। ਉਹਦੇ 'ਚੋਂ ਜੋ ਪੈਸਾ ਤੁਸੀਂ ਅਰਨ ਕਰ ਰਹੇ, ਤੁਹਾਡੀ ਜੋ ਸੈਲਰੀ ਹੈ, ਉਹਦੇ 'ਚੋਂ ਕੁਛ ਪਾਰਟ ਆਪਣਾ ਇਨਵੈਸਟਿੰਗ 'ਚ ਕਰੋ ਅਤੇ ਕੁਛ ਪਾਰਟ trading 'ਚ ਲਾਓ ਆਪਣਾ। ਪਰ ਕਦੀ ਵੀ ਆਪਣੀ ਨਾਈਨ ਟੂ ਫਾਈਵ ਜੋਬ, ਜੇ ਤੁਹਾਡੀ ਅੱਛੀ ਜੋਬ ਹੈਗੀ, ਉਹਨੂੰ ਕਦੀ ਵੀ ਸਕਿਪ ਨਾ ਕਰੋ trading ਵਾਸਤੇ, ਜਦ ਤੱਕ ਕਿ ਤੁਸੀਂ ਇਸ ਸਕਿੱਲ ਨੂੰ ਪ੍ਰੋਪਰ ਡਿਵੈਲਪ ਨਹੀਂ ਕਰ ਲੈਂਦੇ, ਕਿਉਂਕਿ ਤੁਹਾਨੂੰ ਇੱਕ ਸੋਰਸ ਆਫ ਇਨਕਮ ਤੁਹਾਡਾ ਬੰਦ ਹੋ ਜਾਏਗਾ, ਤੁਹਾਨੂੰ ਸਟਾਰਟਿੰਗ 'ਚ ਪ੍ਰੋਬਲਮ ਆਏਗੀ ਆਏਗੀ।
ਹੂੰ ਹੂੰ ਸੋ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਵਾਂ ਪਿੰਡਾਂ ਵੱਲ ਨੂੰ ਚੱਲਦੇ ਹਾਂ ਆਪਾਂ ਨਾ। ਆਪਾਂ ਸਾਰੀ ਗੱਲਬਾਤ ਕਰ ਲਈ, ਤੁਸੀਂ ਹੁਣ ਦੇਖਿਆ ਵੀ ਇੰਸਟਾ ਦੀ ਜਿਹੜੀਆਂ ਰੀਲਸ ਨੇ ਪਿੰਡਾਂ ਦੇ ਨੌਜਵਾਨ ਜਿਹੜੇ ਬਹੁਤ ਦੇਖਦੇ ਪਏ ਨੇ, ਉਹ ਦੇਖਦੇ ਨੇ, ਉਹਨਾਂ ਨੂੰ ਲੱਗਦਾ ਵੀ ਯਾਰ ਅਸੀਂ ਅੱਜ ਦੇਖ ਲਈ, ਸਵੇਰੇ ਅਸੀਂ ਆਹ ਬੰਦੇ ਕੋਲ ਪਹੁੰਚਾਂਗੇ, ਅਸੀਂ ਇਨਵੈਸਟਮੈਂਟ ਕਰਨੀ ਸਿੱਖਾਂਗੇ, trading ਕਰਨੀ ਸਿੱਖਾਂਗੇ, ਸਾਡੇ ਕੋਲ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਤਾਂ ਉਹ ਨੌਜਵਾਨਾਂ ਨੂੰ ਕੀ ਆਪਦੇ ਵੱਲੋਂ ਇਨਫੋਰਮੇਸ਼ਨ ਦੇਣਾ ਚਾਹੋਗੇ ਕਿ ਇੱਦਾਂ ਦੀ ਚੀਜ਼ ਜਿਹੜੀ ਆ ਕਰਨ ਦੀ ਲੋੜ ਹੈਗੀ ਹੈ ਜਾਂ ਫਿਰ ਉਹ ਤੁਹਾਡੇ ਕੋਲ ਪਹੁੰਚ ਕੇ ਕਿਵੇਂ ਸਿੱਖ ਸਕਦੇ ਨੇ?
ਦੇਖੋ, ਰੀਲਾਂ ਦੇਖ ਕੇ ਅਟਰੈਕਟ ਹੋਣਾ ਠੀਕ ਵੀ ਹੈ ਅਤੇ ਨਹੀਂ ਵੀ ਠੀਕ ਹੈ। ਦੇਖੋ, ਠੀਕ ਹੈ ਇਸ ਤਰ੍ਹਾਂ ਕਿ ਹਰ ਇੱਕ ਹਰ ਬਿਜ਼ਨਸ ਨੂੰ ਇੱਕ ਮਾਰਕੀਟਿੰਗ ਚਾਹੀਦੀ, ਉਹ ਮਾਰਕੀਟਿੰਗ ਕਰ ਰਹੇ ਆਪਣੀ। ਹੁਣ ਇਹਦੇ ਵਿੱਚ ਸਕੈਮਸ ਵੀ ਬਹੁਤ ਨੇ। ਹੁਣ ਤੁਸੀਂ ਸਿਰਫ ਪ੍ਰੋਫਿਟ ਦੇਖ ਕੇ ਅਟਰੈਕਟ ਹੋ ਰਹੇ ਹੋ, ਤੁਹਾਨੂੰ ਪ ਤੁਹਾਨੂੰ ਰਿਐਲਿਟੀ ਦਾ ਪਤਾ ਹੀ ਨਹੀਂ। ਹੁਣ ਦਸ ਬੰਦੇ ਨੇ, ਤੁਹਾਨੂੰ ਦਸ ਟਰੇ ਟਰੇਡਰ ਜਾਣਦੇ ਨੇ, ਤੁਸੀਂ ਦੇਖਦੇ ਹੋ ਸਾਰੇ ਦੇ ਸਾਰੇ ਆਪਣੀ ਪ੍ਰੋਫਿਟ ਦੀ ਰੀਲਾਂ ਪਾ ਰਹੇ, ਤਾਂ ਲੋਸ ਕੌਣ ਕਰ ਰਿਹਾ ਫਿਰ? ਕਿ ਜਿਹੜੀ trading ਹੈ ਵਨ ਸਮਸ ਗੇਮ ਹੈ, ਕਿਸੇ ਦਾ ਪ੍ਰੋਫਿਟ ਕਿਸੇ ਦਾ ਲੋਸ ਹੁੰਦਾ, ਅਤੇ ਜੇ ਸਾਰੇ ਪ੍ਰੋਫਿਟ ਕਰੇ ਤਾਂ ਲੋਸ ਕਿਹਨੇ ਕੀਤਾ ਫਿਰ? ਇਹ ਤਾਂ ਰਿਐਲਿਟੀ ਕਿਸੇ ਨੂੰ ਪਤਾ ਹੀ ਨਹੀਂ ਨਾ ਕਿੱਥੇ ਲੋਸ ਹੋ ਕਿੱਥੇ ਰਹੇ ਆਪਣੇ।
ਹੂੰ
ਅਤੇ ਜਦ ਤੁਸੀਂ ਉਹਨਾਂ ਨੂੰ ਇਨ ਪਰਸਨ 'ਚ ਮਿਲੋਗੇ ਤਦ ਵੀ ਕੋਈ ਨਹੀਂ ਆਪਣਾ ਦੱਸਦਾ ਕਿ ਮੈਨੂੰ ਇੱਥੇ ਲੋਸ ਹੈ, ਮੈਨੂੰ ਆਹ ਲੋਸ ਹੋਇਆ, ਕਦ ਲੋਸ ਹੋਇਆ। ਇਹਦੇ ਵਿੱਚ ਇਹ ਹੁੰਦਾ ਕਿ ਇਹ ਸਕੈਮਸ ਵੀ ਬਹੁਤ ਚੱਲ ਰਹੇ ਨੇ। ਤੁਸੀਂ ਤੁਹਾਨੂੰ ਸੁਣਿਆ ਹੋਊਗਾ ਟੈਲੀਗ੍ਰਾਮ 'ਤੇ ਸਕੈਮ ਚੱਲਦੇ ਨੇ ਇੱਦਾਂ ਦੇ, ਕਿ ਲੋਕ ਕੋਈ ਵੀ ਟਰੇਡਰ ਹੈ, ਉਹਨੇ ਆਪਣਾ ਗਰੁੱਪ ਬਣਾ ਦਿੱਤਾ ਜੀ, ਮੇਰਾ ਗਰੁੱਪ ਹੈ, ਜੁਆਇਨ ਕਰ ਲਓ, ਇੰਨੀ ਮੰਥਲੀ ਫੀਸ ਹੈ ਇਹਦੀ, ਮੈਂ ਤੁਹਾਨੂੰ ਟਿਪਸ ਦੇਵਾਂਗਾ।
ਹੂੰ
ਉਹਨੇ ਟਿਪ ਦੇ ਦਿੱਤੀ ਤੁਹਾਨੂੰ। ਟਿਪ ਦੇ ਵਿੱਚ ਕੀ ਹੁੰਦਾ, ਉਹਨੇ ਦੋ ਗਰੁੱਪਸ ਬਣਾਏ ਹੁੰਦੇ ਬੇਸਿਕਲੀ, ਇੱਕ 'ਚੋਂ ਕਾਲ ਦੀ ਆਪਸ਼ਨ ਦੇ ਦਿੰਦਾ, ਇੱਕ ਉਹ ਪੁੱਟ ਦੀ ਆਪਸ਼ਨ ਦੇ ਦਿੰਦਾ, ਅਤੇ ਜਿਹੜੇ ਗਰੁੱਪ 'ਚ ਉਹਨੂੰ ਪ੍ਰੋਫਿਟ ਹੋ ਜਾਂਦਾ, ਉੱਥੋਂ ਸਕਰੀਨਸ਼ਾਟ ਲੈ ਕੇ ਅੱਗੇ ਸਰਕੂਲੇਟ ਕਰ ਦਿੰਦਾ ਕਿ ਦੇਖੋ ਜੀ, ਮੈਂ ਤਾਂ ਆਪਣੇ ਗਰੁੱਪਸ ਆਪਣੇ ਸਟੂਡੈਂਟਸ ਨੂੰ ਕੋ ਉਹ ਦਿੱਤਾ ਸੀ ਬਾਏ ਕਰਨ ਨੂੰ, ਇਹਨਾਂ ਨੂੰ ਪ੍ਰੋਫਿਟ ਹੋ ਗਿਆ। ਉਹ ਜਿਹੜਾ ਦੂਜਾ ਗਰੁੱਪ ਹੈ, ਉਹਨੂੰ ਤਾਂ ਲੋਸ ਹੋ ਗਿਆ ਨਾ, ਉਹ ਕੋਈ ਨਹੀਂ ਸ਼ੋਅ ਕਰੇਗਾ ਤੁਹਾਨੂੰ।
ਹੂੰ ਹੂੰ ਤੇ ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਪੰਜਾਬੀਆਂ ਨੂੰ ਵੀ ਕਿੱਦਾਂ ਅ, ਸਾਰਾ ਕੁਝ ਸਿੱਖ ਸਕਦੇ ਨੇ ਤੇ ਤੁਹਾਡੇ ਤੱਕ ਕਿਵੇਂ ਪਹੁੰਚਿਆ ਜਾ ਸਕੇ?
ਦੇਖੋ, ਸੁਨੇਹਾ ਤਾਂ ਇਹੀ ਹੈ ਕਿ ਦੇਖੋ, ਜਿੱਥੋਂ ਵੀ ਤੁਸੀਂ ਸਿੱਖ ਰਹੇ ਹੋ, ਅੱਛੇ ਤਰੀਕੇ ਨਾਲ ਸਿੱਖੋ, ਪੂਰੀ ਜਾਂਚ ਪੜਤਾਲ ਕਰਕੇ ਸਿੱਖੋ ਕਿ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਮਾਰਕੀਟ 'ਚ। ਇੱਕ ਲੈਵਿਸ਼ ਲਾਈਫ ਸਟਾਈਲ ਨਾ ਉਹਨਾਂ ਦੇਖੋ, ਯਾਰ ਉਹਨਾਂ ਕੋਲ ਚਾਰ ਗੱਡੀਆਂ, ਉਹਨਾਂ ਦੇ ਥੱਲੇ ਥਾਰ ਹੈ, ਮਰਸੀਡੀਜ਼ ਹੈ। ਇੱਦਾਂ ਨਾ ਚੱਲੋ ਕਿ ਉਹਨਾਂ ਥੱਲੇ ਥਾਰ ਮਰਸੀਡੀਜ਼ ਕਰਕੇ ਮੈਂ ਉਹਦੇ ਕੋਲ ਜਾਊਂਗਾ ਤਾਂ ਮੇਰੇ ਕੋਲ ਵੀ ਇਨ ਫਿਊਚਰ ਥਾਰ ਮਰਸੀਡੀਜ਼ ਹੋਊਗੀ। ਇਹ ਨਹੀਂ ਹੁੰਦਾ।
ਹੂੰ
ਕੀ ਪਤਾ ਉਹਨਾਂ ਦੇ ਸੋਰਸ ਆਫ ਇਨਕਮ ਹੋਰ ਵੀ ਹੋਣ, ਉਹਨਾਂ ਦੇ ਉਹਨਾਂ ਦੇ ਫਾਦਰ ਕੁਛ ਹੋਰ ਕਰਦੇ ਹੋਣ, ਉਹਨਾਂ ਦੇ ਬ੍ਰਦਰ ਬਾਹਰ ਹੋਣ, ਕੁਛ ਵੀ ਹੋ ਸਕਦਾ। ਇਹ ਲਾਈਫ ਸਟਾਈਲ ਦੇਖ ਕੇ ਨਾ ਜਾਓ, ਤੁਸੀਂ ਜੈਨੂਅਨ ਦੇਖੋ ਕਿ ਜੈਨੂਅਨ ਤੁਹਾਨੂੰ ਕਿਹੜਾ ਬੰਦਾ ਲੱਗ ਰਿਹਾ, ਉਹਦੇ ਕੋਲ ਜਾਓ, ਉਹਨੂੰ ਕੰਟੈਕਟ ਕਰੋ ਅਤੇ ਪ੍ਰੋਪਰ ਨੌਲੇਜ ਲੈ ਕੇ ਸਿੱਖੋ, ਅਤੇ ਇਹੀ ਹੈ ਕਿ ਸਕਿੱਲ ਜ਼ਰੂਰ ਡਿਵੈਲਪ ਕਰੋ ਇਹ ਵਾਲੀ।
ਹੂੰ ਤੁਹਾਡੇ ਤੱਕ ਕਿਵੇਂ ਆਵੇ ਬੰਦਾ? ਮੇਨ ਤਾਂ ਇਹ ਆ, ਹੁਣ ਜਿਵੇਂ ਤੁਸੀਂ ਇਨਫੋਰਮੇਸ਼ਨ ਦਿੱਤੀ ਹੈ ਕਿ ਕਿਸੇ ਨੇ ਨਹੀਂ ਦੇਣੀ ਹੈਗੀ, ਤੁਹਾਡੇ ਤੱਕ ਕਿਵੇਂ ਪਹੁੰਚੂਗਾ ਬੰਦਾ?
ਦੇਖੋ, ਸਾਡਾ ਇੰਸਟਾਗ੍ਰਾਮ ਪੇਜ ਵੀ ਹੈ ਸਟਾਕ ਸੇਵੀ ਕਰਕੇ, ਸਾਡਾ ਲੁਧਿਆਣੇ ਕਿਚਲੂ ਨਗਰ ਮਾਰਕੀਟ 'ਚ ਆਫਿਸ ਹੈਗਾ, ਤੁਸੀਂ ਉੱਥੇ ਵੀ ਕੰਟੈਕਟ ਕਰ ਸਕਦੇ ਹੋ। ਅਸੀਂ ਨਾਈਨ ਟੂ ਫਾਈਵ ਉੱਥੇ ਹੀ ਹੁੰਦੇ ਹਾਂ।
ਠੀਕ ਹੈ, thank you. ਸੋ ਇਸੇ ਤਰ੍ਹਾਂ ਦੀ ਅਸੀਂ ਹੋਰ ਵੀ ਜਿਹੜੇ PODCAST ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਜਿਹਦੇ ਵਿੱਚ ਇਨਫੋਰਮੇਟਿਵ ਥੋੜ੍ਹੀ ਜਿਹੀ ਹੋਵੇ ਵੀ ਨਾਲ ਦੀ ਨਾਲ ਤੁਹਾਨੂੰ ਇਨਫੋਰਮੇਸ਼ਨ ਵੀ ਮਿਲੇ ਤੇ ਨਾਲ ਦੀ ਨਾਲ ਤੁਸੀਂ ਕੁਝ ਸਿੱਖੋ ਵੀ, ਤਾਂ ਸਾਡੇ ਨਾਲ ਬਣੇ ਰਹੋ।